ਇੱਕ ਸਿੱਖ ਨੌਜਵਾਨ ਟ੍ਰੈਫਿਕ ਕੰਟਰੋਲ ਕਰਦਾ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜਾ ਸਿੱਖ ਨੌਜਵਾਨ ਹੈ, ਨਾ ਤਾਂ ਇਸ ਨੂੰ ਤਨਖਾਹ ਮਿਲਦੀ ਹੈ, ਨਾ ਹੀ ਇਹ ਪੁਲਿਸ ਦੇ ਵਿੱਚ ਭਰਤੀ ਹੈ।
ਇਹ ਲੋਕ ਕਹਿੰਦੇ ਪਾਗਲ ਹੈ ਗੁਰਸਿੱਖ। ਜੇ ਲੋਕ ਕਹਿੰਦੇ ਨੇ ਇਹ ਤਾਂ ਗੁਰਸਿੱਖ ਕਿਤੇ ਮਿਲਦਾ। ਆਪਾਂ ਨੇ ਪਰਮਾਤਮਾ ਨੇ ਸੇਵਾ ਲਈ ਆ। ਜੇ ਪਰ ਬਾਬਾ ਨਾਨਕ ਬੈਠਾ ਨਾ, ਉਹ ਕਹਿੰਦੇ ਸੁੱਖ ਤੇਰਾ ਮੇਰੇ ਕੁਛ ਨਹੀਂ। ਮੈਂ ਸਿਰੇ ਗੁਰਦੁਆਰਾ ਸਾਹਿਬ ਜਾਂਦਾ ਹੈ, ਮੈਂ ਆਪਣਾ ਸਾਣੀ ਸਾਹਿਬ ਬਾਬਾ ਹਣੀ ਆਵਾਜ਼ ਸਿੰਘਾਂ ਦੀ ਹੈ ਸਾਣੀ ਸਾਹਿਬ।
ਤੇ ਮਾੜੇ ਸ਼ਬਦ ਹੋਰ ਕੀ ਕੀ ਬੋਲਦੇ ਨੇ ਤੁਹਾਨੂੰ?
ਪਰ ਤਾਂ ਉਹ ਪਰਮਾਤਮਾ ਦੇਖੇਗਾ ਜੇ ਉਹ ਉੱਪਰ ਤੰਗਦਾ ਏ।
ਗੁੱਸਾ ਆਉਂਦਾ ਫਿਰ ਉਹਨਾਂ ਤੇ?
ਸਾਰਾ ਗੁੱਸਾ ਕਿਆ ਰੱਖਣਾ ਆਪਾਂ ਨੇ।
ਜੋ ਤੁਹਾਡੇ ਵਿੱਚ ਸੇਵਾ ਭਾਵਨਾ ਹੈ, 5 ਸਾਲਾਂ ਤੋਂ ਤੁਸੀਂ ਇੱਥੇ duty ਤੇ ਤੈਨਾਤ ਹੋ, ਕਿਸੇ ਪੁਲਿਸ ਅਫਸਰ ਨੇ ਦੇਖ ਕੇ ਪੁਲਿਸ ਦੀ ਨੌਕਰੀ ਆਫਰ ਕੀਤੀ ਹੈ?
ਹਾਂ, ਇਹ ਥੋੜਾ ਸਿੱਧਾ ਜਿਹਾ ਹੋਣ ਕਰਕੇ ਵਿਚਾਰਾ ਸਾਡੇ ਕੋਲ ਆ ਜਾਂਦਾ ਸਵੇਰੇ 8 ਵਜੇ, ਸ਼ਾਮ ਨੂੰ ਜਾਂਦਾ 8 ਵਜੇ ਸਾਡੇ ਕੋਲ।
ਲੋਕ ਤਾਂ ਨਸ਼ੇ ਕਰਦੇ ਮਾਰਾ ਕਰਿਆ ਪਏ, ਪਤਾ ਨਹੀਂ ਮਰਨਾ ਹੈ ਜੀਣਾ ਹੈ, ਉਹ ਬਾਬਾ ਨਾਨਕ ਜਾਣਦਾ ਕਿਤੇ ਆਪਾਂ ਨੂੰ ਉਹਨੂੰ ਕਰਨਾ ਹੈ, ਸਿਮਰਨ ਜਾਰ ਕਰਨਾ ਹੈ। ਜਦੋਂ ਉਹਨਾਂ ਮੈਨੂੰ ਫੋਨ ਕਰਕੇ ਕਹਿ ਲਵੇ ਕਿ ਕਹਿੰਦੀ ਖੈਰ ਦਾ ਜਾਮ ਲੱਗ ਗਿਆ, ਫਿਰ ਛੇਤੀ ਆ।
ਅੱਛਾ।
ਗੱਡੀ ਰੈਂਟ ਹੋ ਗਿਆ।
ਫੋਨ ਕਰ ਦਿੰਦੇ ਨੇ ਤੁਹਾਨੂੰ?
ਫੋਨ ਕਰ ਦਿੰਦੇ।
ਅੱਛਾ, ਤੁਸੀਂ ਉਦੋਂ ਘਰੇ ਹੁੰਦੇ, ਤੁਹਾਨੂੰ ਫੋਨ ਕਰ ਦਿੰਦੇ ਛੇਤੀ duty ਤੇ ਪਹੁੰਚੋ।
ਪਹੁੰਚੋ, ਹਾਂ।
ਚੰਗਾ ਲੱਗਦਾ ਇਦਾਂ ਮੋਢੇ ਨਾਲ ਮੋਢਾ ਲਾ ਕੇ ਖੜਦਾ ਹੈ, ਜਿਵੇਂ ਇੱਥੇ ਟ੍ਰੈਫਿਕ ਕੰਟਰੋਲ ਕਰਦਾ ਹੈ?
ਨਹੀਂ, ਬਿਲਕੁਲ ਚੰਗਾ ਲੱਗਦਾ ਜੀ, ਸਾਡੇ ਨਾਲ ਹੈਲਪ ਕਰਾਉਂਦਾ ਜੀ ਪੂਰੀ। ਇਹ ਪਰਿਵਾਰ ਹੈਗੇ ਲੋਕਲ ਇੱਥੋਂ ਦੇ ਆ ਜੀ। ਇਹਨਾਂ ਦੇ ਮੰਮੀ, ਇਹਦੇ ਦੋ ਭੈਣਾਂ ਇੱਥੇ ਸਕੂਲ ਵਿੱਚ ਪੜ੍ਹਦੀਆਂ ਜੀ।
ਕਹਿੰਦਾ ਪਰਮਾਤਮਾ ਦਾ ਇੱਕ ਓੰਕਾਰ ਆ, ਉਹਦਾ ਆਸ਼ੀਰਵਾਦ ਕਿਤੇ ਇੱਕ ਓੰਕਾਰ ਹੈ ਪਰਮਾਤਮਾ ਦਾ ਸਿਮਰਨ। ਜੇ ਉਹਦਾ ਪਾਰ ਕਰਾਂਗੇ ਨਾ ਪਰਮਾਤਮਾ ਦਾ, ਜਦ ਪਰਮਾਤਮਾ ਸਾਡੇ ਲਾਰ ਹੋਏਗਾ।
Pro Punjab TV ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਪੰਜਾਬ ਦੀ ਇੱਕ ਅਜਿਹੀ ਵਿਲੱਖਣ ਤਸਵੀਰ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਤੁਹਾਡੇ ਮਨ ਨੂੰ ਸਕੂਨ ਜ਼ਰੂਰ ਮਿਲੇਗਾ ਤੇ ਇਹ ਤਸਵੀਰ ਤੁਸੀਂ ਪਹਿਲਾਂ ਕਦੇ ਨਹੀਂ ਦੇਖੀ ਹੋਵੇਗੀ। ਖਰੜ ਦੇ ਵਿੱਚ ਇੱਕ ਸਿੱਖ ਨੌਜਵਾਨ ਟ੍ਰੈਫਿਕ ਕੰਟਰੋਲ ਕਰਦਾ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜਾ ਸਿੱਖ ਨੌਜਵਾਨ ਹੈ, ਨਾ ਤਾਂ ਇਸ ਨੂੰ ਤਨਖਾਹ ਮਿਲਦੀ ਹੈ, ਨਾ ਹੀ ਇਹ ਪੁਲਿਸ ਦੇ ਵਿੱਚ ਭਰਤੀ ਹੈ। ਸਿੱਖ ਨੌਜਵਾਨ ਦੀ ਤਸਵੀਰ ਦਿਖਾ ਦਿੰਦੇ ਹਾਂ। ਦੇਖੋ ਤੁਸੀਂ ਕਿਵੇਂ ਇਸ ਚੌਂਕ ਦੇ ਵਿੱਚ ਖੜ ਕੇ ਇਹ ਟ੍ਰੈਫਿਕ ਕੰਟਰੋਲ ਕਰ ਰਿਹਾ ਹੈ। ਸਵੇਰੇ ਤੜਕੇ ਹੀ ਇਹ ਨੌਜਵਾਨ ਇਸ duty ਤੇ ਤੈਨਾਤ ਹੋ ਜਾਂਦਾ ਹੈ। ਪੁਲਿਸ ਮੁਲਾਜ਼ਮ ਵੀ ਤੁਸੀਂ ਦੇਖ ਰਹੇ ਹੋਵੋਗੇ ਇਸ ਦੇ ਨਾਲ ਟ੍ਰੈਫਿਕ ਕੰਟਰੋਲ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਖਰੜ ਦਾ ਬੱਸ ਸਟੈਂਡ ਹੈ, ਉਸ ਦੇ ਨਜ਼ਦੀਕ ਜਿਹੜਾ ਇਹ ਚੌਂਕ ਹੈ, ਇਸ ਚੌਂਕ ਦੇ ਵਿੱਚ ਇਹ ਨੌਜਵਾਨ ਜਿਸ ਦਾ ਨਾਮ ਯਾਦਵਿੰਦਰ ਸਿੰਘ ਹੈ, ਇਹ ਇੱਥੇ ਖੜਦਾ ਹੈ ਤੇ ਇਸ ਸਿੱਖ ਨੌਜਵਾਨ ਵੱਲੋਂ ਟ੍ਰੈਫਿਕ ਕੰਟਰੋਲ ਕੀਤਾ ਜਾਂਦਾ। ਪੁਲਿਸ ਮੁਲਾਜ਼ਮਾਂ ਨਾਲ ਖੜ ਕੇ ਇਹ ਨੌਜਵਾਨ ਟ੍ਰੈਫਿਕ ਕੰਟਰੋਲ ਕਰਦਾ ਹੈ। ਗੱਲਬਾਤ ਕਰਦੇ ਹਾਂ। ਬਾਈ ਜੀ, ਇੱਧਰ ਆ ਜਾਓਗੇ?
ਕੀ ਹਾਲ ਚਾਲ ਨੇ ਤੁਹਾਡੇ?
ਵਧੀਆ ਜੀ, ਵਧੀਆ।
ਯਾਦਵਿੰਦਰ ਸਿੰਘ ਹੈ ਤੁਹਾਡਾ ਨਾਮ?
ਹਾਂਜੀ ਹਾਂਜੀ।
ਕਿੰਨੀ ਉਮਰ ਹੈ ਆਪਣੀ?
ਉਮਰ ਦੀ 21 ਸਾਲ।
ਹਾਂਜੀ?
21 ਸਾਲ।
ਅੱਛਾ, 21 ਸਾਲ।
ਹਾਂਜੀ।
ਮੈਂ ਦੇਖ ਰਿਹਾ ਤੁਸੀਂ ਟ੍ਰੈਫਿਕ ਕੰਟਰੋਲ ਕਰ ਰਹੇ ਹੋ, ਪੰਜਾਬ ਦੀ ਬੜੀ ਵਿਲੱਖਣ ਤਸਵੀਰ ਹੈ।
ਅੱਛਾ ਜੀ।
ਕਿੰਨੇ ਸਮੇਂ ਤੋਂ ਇੱਥੇ ਟ੍ਰੈਫਿਕ ਕੰਟਰੋਲ ਕਰ ਰਹੇ ਹੋ?
6 7 ਦਾ 5 ਦਿਨ ਰਹਿ ਗਏ ਹੁਣ ਦਾ ਕੰਮ ਸਾਮ। ਜਿਹੜਾ ਪਹਿਲਾਂ ਪੋਰਟ ਤਿਆਰ ਹੋਇਆ, ਜਿਹੜਾ ਪਹਿਲਾਂ ਜੀ ਪੋਰਟ ਤਿਆਰ ਹੋਇਆ, ਇਹ ਕੰਮ ਸਾਰੇ ਸ਼ੁਰੂ ਕੀਤਾ ਹੈ।
ਅੱਛਾ।
ਇਹ ਪੋਰਟ ਦਾ ਪਹਿਲਾਂ ਜਾਮ ਪਹਿਲਾਂ ਲੱਗਿਆ ਹੁੰਦਾ ਤਾਂ, ਜਿਹੜਾ ਪਹਿਲਾਂ ਇਹ ਤਿਆਰ ਹੋਇਆ, ਕੰਪਨੀ ਦਾ ਪਹਿਲਾਂ ਕਰਾ ਦਿੰਦੇ ਸੀ, ਹੁਣ ਤਾਂ ਬੰਦ ਕਰਾਤੀ।
ਅੱਛਾ, ਉਦੋਂ ਤੋਂ ਇੱਥੇ ਖੜ ਕੇ ਤੁਸੀਂ ਟ੍ਰੈਫਿਕ ਕੰਟਰੋਲ ਕਰ ਰਹੇ ਹੋ, ਜਦੋਂ ਦਾ ਪੁਲ ਵੀ ਨਹੀਂ ਬਣਿਆ ਸੀ?
ਨਾ ਬਰਿਆ ਜੀ, ਹੁਣ ਤਾਂ ਤਿਆਰ ਹੈ। ਹੁਣ ਟਰੈਕ ਪਹਿਲਾਂ ਛੱਡ ਕੇ ਉੱਪਰ ਚੜਾਈ ਆ, ਜਿਹੜਾ ਪਰਾ ਕਲਾੜੀ ਨੂੰ ਜਾਣ ਨੂੰ, ਜਿਹੜਾ ਕੰਨੀਗੜ੍ਹ ਨੂੰ ਸਾਰੀ ਉੱਪਰ ਚੜਾਈ ਆ।
ਤੇ ਹੁਣ ਟ੍ਰੈਫਿਕ ਅੱਗੇ ਨਾਲੋਂ ਵਧਿਆ ਕਿ ਘਟਿਆ ਇੱਥੇ?
ਉਹ ਤਾਂ ਬਸ ਫੇਰ ਜਾਮ ਲੱਗੀ ਜਾਂਦਾ।
ਅੱਛਾ।
ਉਹ ਤਾਂ ਲਾਈਟਾਂ ਲਾ ਦਿੰਦੇ ਆ, ਉਹ ਲਾਈਟਾਂ ਲਾ ਦੋ ਫੇਰ ਅੱਗੇ ਜੇ ਜਾਮ ਲੱਗ ਜਾਂਦਾ।
ਤਕਰੀਬਨ 5 ਸਾਲ ਹੋ ਗਏ ਇੱਥੇ।
5 ਸਾਲ ਹੈ, ਹਾਂ।
ਕੀ ਜ਼ਿਹਨ ਦੇ ਵਿੱਚ ਤੁਹਾਡੇ ਆਇਆ ਸੀ ਜਿਸ ਤੋਂ ਬਾਅਦ ਤੁਸੀਂ ਇਹ ਸੋਚਿਆ ਕਿ ਮੈਨੂੰ ਇੱਥੇ ਖੜ ਕੇ ਇਹ ਸੇਵਾ ਨਿਭਾਉਣੀ ਚਾਹੀਦੀ ਹੈ, ਟ੍ਰੈਫਿਕ ਕੰਟਰੋਲ ਕਰਨਾ ਚਾਹੀਦਾ ਹੈ?
ਤੇ ਸੇਵਾ ਆਪਾਂ ਨੇ ਪਰਮਾਤਮਾ ਨੇ ਸੇਵਾ ਲਈ ਆ। ਜੇ ਪਰ ਬਾਬਾ ਨਾਨਕ ਬੈਠਾ ਨਾ, ਉਹ ਕਹਿੰਦੇ ਸੁੱਖ ਤੇਰਾ ਮੇਰੇ ਕੁਛ ਨਹੀਂ। ਕਿ ਸਿੱਖ ਹੈ ਨਾ ਦੁਨੀਆ, ਪਰਮਾਤਮਾ ਨੇ ਸਾਰੀ ਦੁਨੀਆ ਨੂੰ ਬੁਲਾਇਆ ਵਾ, ਦੁਨੀਆ ਨੂੰ ਕਤਾ ਦੇਣਾ ਪਾਇਆ, ਇਹਨਾਂ ਨੂੰ ਕੁਛ ਦੇਣਾ, ਕੋਈ ਪੈਸੇ ਦੇ ਦੇਵੇ ਜਾਂ ਖਾਣਾ ਪੀਣਾ ਘਰ ਦਾ ਦਿੱਤਾ ਲਈ ਉਹ ਰਾਤੇ ਆਪਾਂ। ਹੁਣ ਲੋਕ ਰਾਮ ਕਰੀਏ ਕੀ, ਕਿ ਲੋਕ ਤਾਂ ਨਸ਼ੇ ਕਰਦੇ ਮਾਰਾ ਕਰਿਆ ਪਏ। ਹੁਣ ਦਾਰੂ ਪੀ ਕੇ ਕਿਤੇ ਗਿਰ ਦਿੰਦੇ ਆ, ਕਿਤੇ ਰਾਤਾਂ ਗਿਰ ਦਿੰਦੇ ਆ, ਉੱਥੇ ਗਿਰ ਦਿੰਦੇ। ਕਰੀਏ ਆਪਾਂ ਕਿੱਧਰ ਨੂੰ?
ਭਾਵੁਕ ਹੁੰਦੇ ਆ ਇਹ ਵੀ ਤਸਵੀਰ ਦੇਖ ਕੇ।
ਵੀਰ ਤੇ ਹੁਣ ਲੋਕ ਤੇ ਕਰੀਏ ਕੀ, ਲੋਕ ਤਾਂ ਘਰ ਹੀ ਨਾ ਵਿਆਹ, ਜਿਹੜਾ ਹੁਣ ਮਾਂ ਬਾਪ ਨੂੰ ਨਾ ਧੀਆਂ ਨੂੰ ਬੱਚੇ ਨੂੰ ਪਾਲ ਨਹੀਂ ਸਕਦਾ, ਉਹ ਕਰੀਏ ਕੀ ਇੱਧਰ ਨੂੰ? ਬੱਚੇ ਦਾ ਮਾਂ ਬਾਪ ਨੂੰ ਪਾਲਣਾ ਹੈ। ਜੇ ਪ੍ਰਮਾਤਮਾ ਨੇ ਮੇਰੀ ਗੱਲ ਸੁਣ ਲਓ, ਸਾਡੇ ਸਾਹਿਬਜ਼ਾਦਿਆਂ ਨੇ ਸ਼ਹੀਦਾਂ ਕਰਾਤੀਆਂ, ਗੁਰੂ ਗੋਬਿੰਦ ਸਿੰਘ ਜੀ ਦੇ ਹੋਏ, ਬਾਬਾ ਨਾਨਕ ਨੂੰ ਚੱਕੀਆਂ ਪਲਾਤੀਆਂ ਕਿਸਾਨਾਂ ਨੇ। ਹੁਣ ਕਰੀਏ ਕਿੱਧਰ ਨੂੰ ਕਰੀਏ ਆਪਾਂ ਕਿਸਾਨ ਨੂੰ? ਕਿਸਾਨ ਤਾਂ ਉਹ ਬੈਠੀ ਰਹੇਗੀ ਕਿੱਦਾਂ ਆਪਾਂ ਨੂੰ ਲੋਕਾਂ ਦੇ ਸਿੱਧੇ ਰਸਤੇ ਪਾਈਏ, ਲੋਕ ਤਾਂ ਗਲਤ ਰਸਤੇ ਤੇ ਪਾ ਰਹੇ। ਦਾਰੂ ਪੀ ਕੇ ਠੇਕਾ ਖੋਲ੍ਹਿਆ, ਦਾਰੂ ਪੀ ਲਿਆ, ਦੇਖੇ ਪਤਾ ਹੀ ਕਿੰਨੇ ਲੋਕ ਤਾਂ ਮਰਦੇ ਆ।
ਸਵੇਰੇ ਕਿੰਨੇ ਵਜੇ ਇੱਥੇ duty ਤੇ ਤੈਨਾਤ ਹੋ ਜਾਂਦੇ ਹੋ ਪੁਲਿਸ ਮੁਲਾਜ਼ਮਾਂ ਦੇ ਨਾਲ?
ਵਰਸਣ ਨਾਲ ਨਾ ਨਾ 6-8 ਵਜੇ ਛੁੱਟੀ ਹੋ ਜਾਂਦੀ ਆ, 8 ਵਜੇ ਆ ਜਾਂਦੇ ਆ।
ਸਵੇਰੇ 8 ਵਜੇ ਆ ਜਾਂਦੇ ਤੇ ਸ਼ਾਮ ਨੂੰ 8 ਵਜੇ ਘਰਾਂ ਨੂੰ ਚੱਲ ਜਾਂਦੇ ਹੋ?
ਸ਼ਹਿਰਾਂ ਚ ਜਾਂਦੇ।
ਹੋਰ ਕੋਈ ਕੰਮ ਕਰਦੇ ਹੋ?
ਕੰਦੇ ਨੂੰ ਕਿਆ ਕਰਨੇ ਜੀ, ਇਹਨਾਂ ਨੇ ਸੰਤਾਂ ਦੀ ਸੇਵਾ ਪਰਮਾਤਮਾ ਦੀ ਬਾਣੀ ਚ ਕਹੀ ਆ, ਜੇ ਇਹਨਾਂ ਦੀ ਸੇਵਾ ਆਪਾਂ ਮਿਲਣੀ ਹੈ। ਜੇ ਆਪਾਂ ਜੀਵਾਂਗੇ ਕਿੱਧਰ ਕਿੱਧਰ ਮਰਾਂਗੇ ਆਪਾਂ ਪਰਮਾਤਮਾ ਕੋਲ ਜਾ ਕੇ? ਜੇ ਪਰਮਾਤਮਾ ਕਹੇਗਾ ਤੂੰ ਦੁਨੀਆ ਤੇ ਤੂੰ ਆਇਆ ਕਿਉਂ ਆ? ਲੋਕਾਂ ਦੀ ਸੇਵਾ ਕਰਕੇ ਆਇਆ ਕਿ ਲੋਕਾਂ ਦੀ ਨੇਕ ਆਇਆ? ਸੇਵਾ ਕਰਕੇ ਤੇ ਮਿਲਣਾ ਹੈ ਕਿਆ?
ਸੇਵਾ ਤੇ ਆਪਾਂ ਹੋਰ ਵੀ ਬੜੀਆਂ ਨੇ ਸਮਾਜ ਦੇ ਵਿੱਚ, ਪਰ ਤੁਸੀਂ ਇਹੋ ਸੇਵਾ ਕਿਉਂ ਚੁਣੀ ਹੈ?
ਸੇਵਾ ਸਤਿਗੁਰੂ ਹੋਏ ਸਰਾਰ ਸਦਾ ਪੂਰੀ ਹੈ। ਜਿਹੜੇ ਹੁਣ ਸਤਿਗੁਰੂ ਨੂੰ ਕਦੇ ਨਹੀਂ ਮੂੰਹ ਨਾ ਸਤਨ ਸਤਨ, ਉਹ ਕਹਿੰਦੇ ਸਤਿਗੁਰੂ ਹੋਏ ਨਾਰ ਜਿਹੜੇ ਘਰ ਬੈਠਾ ਗੁਰੂ ਘਰ ਜਦ ਅੰਦਰ ਬੈਠਾ, ਜਦ ਉਹਦਾ ਅੰਦਰ ਪਿਆਰ ਸਿਮਰਨ ਹੈ ਨਾ, ਉਹ ਸਿਮਰਨ ਕਰਕੇ ਹੀ ਸਾਡਾ ਸਿਮਰਨ ਹੋਏਗਾ ਪਰਮਾਤਮਾ ਨੂੰ। ਇਹ ਲੋਕਾਂ ਨੂੰ ਸਿਮਰਨ ਕਰਕੇ ਵੀ ਮਿਲਣਾ। ਇਹ ਲੋਕ ਤਾਂ ਰੱਬ ਨੂੰ ਕਦੇ, ਲੋਕ ਮੇਰੀ ਗੱਲ ਹੋਰ ਹੈ। ਜੇ ਹੁਣ ਲੋਕਾਂ ਨੂੰ ਕਹੀਏ, ਜੇ ਲੋਕ ਇਹੀ ਕਹਿੰਦੇ ਆ ਕਿ ਗੁਰੂ ਘਰ ਦੇ ਕਦੇ ਮਾਲਾ ਸਾਹਿਬ ਚਲਾਓ। ਕਿਸਾਨ ਨੇ ਪਹਿਲਾਂ ਵੀ ਕਹਿਤਾ ਟੀਵੀ 'ਚ, ਕਹਿੰਦੇ ਗੁਰੂ ਘਰ ਦਾ ਸਰੂਪ ਕਦੇ ਜੇ ਮਹਾਰਾਜ ਸਵਾਈ ਲੈ ਕੇ ਜਾਂਦੇ ਨਾ ਲੈ ਕੇ, ਇਹ ਗੱਲਾਂ ਤੋਂ ਪਹਿਲਾਂ ਕਿਸਾਨ ਵੀ ਹੈ ਕਿ ਸਭ ਪਤਾ, ਕਹਿੰਦੇ ਗੁਰੂ ਘਰ ਦੇ ਮਾਲਾ ਸਾਹਿਬ ਕਦੇ ਨਹੀਂ ਚਲਾਓ। ਜੇ ਸਤਿਗੁਰੂ ਹੋਏ ਨਾਰ ਨਾ, ਉਹਨੂੰ ਵੀ ਸਿਮਰਨ ਵੀ ਕਰੋ। ਜੇ ਇੱਥੇ ਪਰਮਾਤਮਾ ਨੇ ਨਾ ਜੇ ਪਾਇਆ ਖਲਾਇਆ ਖਾ ਲਓ। ਜੇ ਸਾਡੇ ਬੜੇ ਅਫਸਰ ਹੈ, ਮੈਨੂੰ ਮਿਲ ਕੇ ਆਏ ਹੂੰ, ਉਹ ਸਾਡੇ ਬੜੇ ਅਫਸਰ। ਜੇ ਆਪਣਾ ਜਦ ਅਸੀਂ ਗੱਲ ਹੋਈ ਜੀ ਆਪਣਾ ਇਹ ਗੱਲ
ਤੁਸੀਂ ਕਹਿ ਰਹੇ ਹੋ ਕਿ ਮੈਨੂੰ 5 ਸਾਲ ਇੱਥੇ ਸੇਵਾ ਨਿਭਾਉਂਦੇ ਹੋਏ ਹੋ ਗਿਆ ਹੈ, ਤੇ ਜਿਹੜੇ ਇੱਥੇ ਪੁਲਿਸ ਅਫਸਰ ਖੜਦੇ ਨੇ, ਪੁਲਿਸ ਮੁਲਾਜ਼ਮ duty ਜੋ ਨਿਭਾਉਂਦੇ ਨੇ, ਤਾਂ ਉਹ ਤੁਹਾਨੂੰ ਰੋਕਦੇ ਨਹੀਂ ਹੈ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ ਬੇਟਾ, ਹੋਰ ਕੋਈ ਕੰਮ ਕਰ ਲਓ ਜਾ ਕੇ?
ਨਹੀਂ ਨਹੀਂ, ਇਹ ਨਹੀਂ ਰੋਕਣ ਵਾਲੇ। ਜਿਹੜਾ ਆਪਾਂ ਪਹਿਲਾ ਚਾਰਜ ਜਿਹੜਾ ਆਪਣਾ ਸ਼ੀਕਤ ਜਾਣਦੇ ਹੁੰਦੇ ਆਪਣੇ, ਜਾਂ ਪਹਿਲਾਂ ਰਵਿੰਦਰ ਚਾਰਜ ਆਪਣਾ ਖੈਰ ਦਾ, ਉਹਨਾਂ ਵੀ ਪਹਿਲਾਂ ਜਾਂ ਉਹਨਾਂ ਨਾਲ ਪਿਆਰ ਦਾ ਸਾਡੇ ਦਾ। ਫਿਰ ਮੈਨੂੰ ਕਹਿੰਦੇ ਨੇ ਫੋਨ ਕਰਕੇ, ਫਿਰ ਆਪਣੇ ਬਾਬਾ ਜੀ ਆਪਣੇ ਜਵਾਰ ਸਿੰਘ ਜੀ ਜਾਂਦੇ ਹੁੰਦੇ ਤਾਂ ਉਹ ਮੈਨੂੰ ਫੋਨ ਕਰਦਾ ਨੇ ਕਿ ਕਹਿੰਦੀ ਇਹ ਜਾਮ ਲੱਗਿਆ ਪਿਆ, ਗੱਡੀ ਲੈਂਥ ਹੋ ਰਿਹਾ ਹੈ, ਤੇ ਕਿੱਧਰ ਆਪਾਂ ਲੋਕਾਂ ਨੂੰ ਕਰੀਏ ਕੀ? ਲੋਕ ਦਾ ਤਾਂ ਜੇ ਹੁਣ ਟੈਗ ਲੈ ਕੇ ਮਰ ਜਾਂਦੇ ਆ, ਪਤਾ ਨਹੀਂ ਸਾਡੀ ਮੌਤ ਆਣੀ ਹੈ ਨਾ ਆਣੀ।
ਇਹ ਪਿਆਰ ਪੈ ਗਿਆ ਤੁਹਾਡਾ ਹੁਣ ਪੁਲਿਸ ਮੁਲਾਜ਼ਮਾਂ ਦੇ ਨਾਲ?
ਸਾਰਿਆਂ ਦਾ ਪਿਆਰ ਹੈ। ਛੋਟਾ ਨਾ ਇਹਨਾਂ ਨੇ ਮੈਨੂੰ ਬੱਚੇ ਦਾ ਪਿਆਰ ਦਿੱਤਾ ਹੈ, ਕੱਪੜੇ ਮੈਨੂੰ ਕਹਿੰਦੇ ਹੀ ਆ। ਜਦੋਂ ਉਹਨਾਂ ਨੂੰ ਮੈਨੂੰ ਫੋਨ ਕਰਕੇ ਕਹਿੰਦੇ ਕਿ ਕਹਿੰਦੀ ਖੈਰ ਦਾ ਜਾਮ ਲੱਗ ਗਿਆ, ਤੂੰ ਛੇਤੀ ਆ, ਗੱਡੀ ਰੈਂਟ ਹੋ ਗਿਆ।
ਅੱਛਾ, ਫੋਨ ਕਰ ਦਿੰਦੇ ਨੇ ਤੁਹਾਨੂੰ?
ਫੋਨ ਕਰ ਦਿੰਦੇ।
ਅੱਛਾ, ਤੁਸੀਂ ਉਦੋਂ ਘਰੇ ਹੁੰਦੇ, ਤੁਹਾਨੂੰ ਫੋਨ ਕਰ ਦਿੰਦੇ ਛੇਤੀ duty ਤੇ ਪਹੁੰਚੋ।
ਪਹੁੰਚੋ। ਹਾਂ, ਜੇ ਹੁਣ ਆਪਾਂ ਨੇ ਕਿਆ ਕਰਨਾ? ਜੇ ਕਿੱਥੇ ਲੋਕਾਂ ਦੇ ਕੰਮ ਮੰਗੀਏ, ਲੋਕਾਂ ਨੇ ਮੰਗੀਏ, ਲੋਕਾਂ ਦਾ ਕੰਮ ਕਦੇ ਨੀ ਕੰਮ ਮਿਲਦਾ ਲੋਕਾਂ ਦਾ। ਲੋਕਾਂ ਦੇ ਨਸ਼ਾ ਕਰਕੇ ਹੀ ਇੱਕ ਬੰਦਾ ਮੇਰੇ ਮੈਨੂੰ ਕਦੇ ਬਈ ਗੁਰਸਿੱਖ ਕਹਿੰਦਾ ਨਾ, ਕਦੇ ਰੱਬ ਨੂੰ ਆਪ ਖੋ ਦਿੰਦੇ ਆ, ਰੱਬ ਨੂੰ ਵੀ ਰੱਬ ਕਦੇ ਨਹੀਂ ਮਿਲਦਾ। ਗੁਰੂ ਨਾਨਕ ਦੇਵ ਜੀ ਮਿਲਦੇ, ਗੁਰੂ ਗੋਬਿੰਦ ਸਿੰਘ ਜੀ ਮਿਲਦਾ। ਜਦ ਉਹਨਾਂ ਨੂੰ ਆਪਾਂ ਚਰਨ ਪੈਰ ਸਕਦੇ ਨਾ, ਪਰਮਾਤਮਾ ਨੂੰ ਸੇਵਰ ਦੇ ਸਕਦੇ, ਬਾਬਾ ਨਾਨਕ ਨੂੰ ਯਾਦ ਕਰ ਸਕਦੇ ਆ।
ਤੁਸੀਂ ਕਹਿੰਦੇ ਜਿਹੜੇ ਪੁਲਿਸ ਮੁਲਾਜ਼ਮ ਨੇ ਇੱਥੇ duty ਤੇ ਤੈਨਾਤ ਹੁੰਦੇ ਨੇ, ਉਹ ਮੈਨੂੰ ਦੇਖ ਕੇ ਖੁਸ਼ ਹੁੰਦੇ ਨੇ, ਮੈਨੂੰ ਫੋਨ ਵੀ ਕਰ ਦਿੰਦੇ ਨੇ ਕਿ ਤੂੰ ਆ ਜਾ ਇਸ ਚੌਂਕ ਦੇ ਵਿੱਚ, ਐਕਸੀਡੈਂਟ ਹੋ ਗਿਆ ਜਾਂ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਗਿਆ, ਜਾਮ ਲੱਗ ਗਿਆ, ਕੰਟਰੋਲ ਕਰਨਾ ਟ੍ਰੈਫਿਕ ਨੂੰ।
ਹਾਂ,
ਪਰਿਵਾਰ ਨਹੀਂ ਤੁਹਾਨੂੰ ਰੋਕਦਾ, ਬੇਟਾ ਹੋਰ ਕੋਈ ਕਿੱਤਾ ਕਰ ਲਓ, ਇਹਨਾਂ ਕੰਮਾਂ 'ਚ ਕੀ ਰੱਖਿਆ?
ਮੇਰੀ ਗੱਲ ਲਓ,
ਕੋਈ ਪਰਿਵਾਰ ਦੇ ਵਿੱਚੋਂ ਨਹੀਂ ਕੋਈ ਰੋਕਦਾ? ਉਹ ਕੀ ਸੋਚਦਾ ਪਰਿਵਾਰ ਤੁਹਾਡੇ ਬਾਰੇ?
ਮਾਂ ਬਾਪ ਨੇ ਬੱਚੇ ਨੂੰ ਪਾਲਣਾ ਹੈ, ਸਿੱਖਣਾ ਹੈ। ਜਿਹੜੇ ਹੁਣ ਛੋਟੇ ਬੱਚੇ ਮਾਂ ਬਾਪ ਦੇ ਦੂਰ ਹੁੰਦੇ ਨਾ, ਬੱਚੇ ਦਾ ਪਤਾ ਨਹੀਂ ਲੱਗਦਾ ਦੁੱਖ ਦਾ ਕਿਆ ਰਿਹਾ, ਮਾਂ ਬਾਪ ਦਾ ਦੁੱਖ ਹੈ, ਇਹਨਾਂ ਦਾ ਦੁੱਖ ਸਾਡਾ ਦਾ ਬੇਟਾ। ਜਦ ਮਾਂ ਰੋਂਦੀ ਨਾ, ਜੇ ਮਾਂ ਨੂੰ ਪਤਾ ਕੀ ਦੱਸੀਏ ਮਾਂ ਨੂੰ ਕਿ ਬੇਟਾ ਕੀ ਹੋ, ਕਿਉਂ ਰੋ ਰਿਹਾ ਯਾਰ, ਕੋਈ ਦੁੱਖ ਹੈ ਨਾ? ਦੁੱਖ ਨਹੀਂ ਹੈਗਾ। ਦੁੱਖ ਹੈ ਸਾਡਾ ਪ੍ਰਮਾਤਮਾ ਨੂੰ ਕਿ ਮਾਂ ਨੂੰ ਆਪਾਂ ਦੁੱਖ ਦੇ ਕੇ ਜਾ ਰਹੇ ਹਾਂ, ਮਰ ਕੇ ਜਾ ਰਹੇ ਹਾਂ, ਦੇ ਕੇ ਨਹੀਂ ਜਾ ਸਕਦੇ ਆਪਾਂ। ਜੇ ਮਾਂ ਨੂੰ ਪੁੱਛੀਏ ਤੇ ਮਾਂ ਕਹਿੰਦੀ ਬੇਟਾ ਮੈਂ ਤਾਂ ਠੀਕ ਨਹੀਂ ਹੈਗੀ, ਮੈਂ ਤਾਂ ਠੀਕ ਹੈ, ਢਿੱਲੀ ਹਾਂ, ਆਤਾ ਤੋਂ ਦਵਾਈ ਲੈ ਕੇ ਆ। ਇਹੀ ਮਾਂ ਬਾਪ ਨੇ ਬੱਚਾ ਖੜਾ ਹੈ, ਆਹੀ ਪਾ ਰਿਹਾ।
ਪਰਿਵਾਰ 'ਚ ਕਿੰਨੇ ਜੀ ਨੇ ਤੁਹਾਡੇ ਘਰ ਦੇ ਵਿੱਚ?
ਮੇਰੇ ਡੈਡੀ, ਮੰਮਾ, ਮੇਰੇ ਭੈਣਾਂ, ਪੰਜ ਭੈਣਾਂ।
ਪੰਜ ਭੈਣ ਭਰਾ ਹੋ। ਭੈਣਾਂ ਕਿੰਨੀਆਂ ਤੇ ਭਰਾ ਕਿੰਨੇ ਹੋ ਘਰ?
ਮੈਂ ਇੱਕ ਹੈ, ਇੱਕ ਮੇਰਾ ਭਾਈ ਹੈ ਦੂਜਾ ਬੜਾ, ਉਹ ਮੇਰਾ ਛੋਟਾ ਹੈ, ਉਹ ਮੇਰਾ ਬੜਾ ਹੈ, ਮੈਂ ਉਹਦਾ ਬੜਾ ਹੈ।
ਅੱਛਾ ਅੱਛਾ, ਤੁਸੀਂ ਘਰ 'ਚ ਸਭ ਤੋਂ ਵੱਡੇ ਹੋ?
ਮੈਂ ਬਤਾ
ਤੁਸੀਂ ਸਭ ਤੋਂ ਵੱਡੇ ਹੋ, ਤੁਹਾਡੇ ਤੋਂ ਛੋਟੇ ਆ ਭੈਣਾਂ ਤੇ ਇੱਕ ਭਰਾ ਹੈ।
ਹਾਂ ਭਾਈ।
ਉਹ ਵੀ ਦੇਖਦੇ ਹੋਣੇ, ਇੱਥੋਂ ਲੰਘਦੇ ਹੋਣੇ।
ਨਹੀਂ ਨਹੀਂ, ਉਹ ਤਾਂ ਘਰੇ ਦਾ ਕਦੇ ਤਾਂ ਘਰੇ ਹੀ ਮਿਲਦਾ ਹੀ ਆ। ਮੈਂ ਤਾਂ ਸਵੇਰੇ ਉੱਠ ਕੇ ਆਉਂਦਾ ਨਹਾ ਕੇ, ਮੈਂ ਸਵੇਰੇ ਗੁਰਦੁਆਰਾ ਸਾਹਿਬ ਜਾਂਦਾ ਹੈ। ਮੈਂ ਆਪਣਾ ਸੋਹਾਣਾ ਸਾਹਿਬ ਬਾਬਾ ਹਣੀ ਆਵਾਜ਼ ਸਿੰਘਾਂ ਦੀ ਹੈ ਸੋਹਾਣਾ ਸਾਹਿਬ, ਮੈਂ ਉੱਥੇ ਜਾਂਦਾ ਹੈ। ਪਹਿਲਾਂ ਸਾਈ ਸਾਹਿਬ ਵਾਲੇ ਬਾਬਾ ਜੀ ਜਾਂਦੇ ਹੋਣੇ, ਜਦੋਂ ਪਹਿਲਾਂ ਸ਼ਹੀਦ ਬਾਬਾ ਜੀ ਆ ਸਾਈ ਵਾਲੇ, ਉਹਨਾਂ ਨੇ ਪਹਿਲੇ ਚੰਦ ਉਹੀ ਤਾਂ ਪਹਿਲੇ ਚੰਦ ਮੰਨਦੇ ਤੇ ਕਹਿੰਦੇ ਪਹਿਲਾਂ ਗੁਰੂ ਘਰ ਵੀ ਜਾ ਕੇ ਨਾ ਪਹਿਲਾਂ।
ਤੁਸੀਂ ਗੁਰੂ ਘਰ ਮੱਥਾ ਟੇਕ ਕੇ ਆਉਂਦੇ ਹੋ? ਸੁਹਾਣਾ ਸਾਹਿਬ ਸਿੰਘ ਸ਼ਹੀਦਾਂ ਉੱਥੇ ਦਰਸ਼ਨ ਕਰਨ ਮਗਰੋਂ ਇੱਥੇ ਆਉਂਦੇ ਹੋ duty ਕਰਨ?
ਹਾਂਜੀ, ਉੱਥੇ ਹੀ ਜਾਂਦੇ। 20 ਨੰਬਰ ਦਾ ਉਹਨਾਂ ਪਰਮਾਤਮਾ ਦੀ ਨਾਰੀ ਆ, ਕਦੇ ਨਹੀਂ ਛੱਡਦੇ ਉਹਨੂੰ ਵੀ। ਉਹ ਕਹਿੰਦੇ ਕਦੇ ਗੁਰੂ, ਕਦੇ ਆਪਾਂ ਸਤਿਗੁਰ ਨੇ, ਗੁਰੂ ਸਾਹਿਬ ਜੀ ਨੇ ਕਦੇ ਨਹੀਂ ਆਪਾਂ ਦਾਸਾਂ ਕਰੀਆਂ। ਜਾਂ ਆਪਾਂ ਕਿਸੇ ਨਾਲ ਆਪਾਂ ਦਾਤ ਕਰਦੇ ਨਾ, ਸ਼੍ਰੀ ਹਰਿ ਕ੍ਰਿਸ਼ਨ ਧਿਆਈਏ ਕਿਤੇ ਤੁਕਤਾ ਹੈ ਖੇ ਬਹਾਦਰ ਸਿਮਰੀਆ।
ਜੋ ਤੁਹਾਡੇ ਵਿੱਚ ਸੇਵਾ ਭਾਵਨਾ ਹੈ, 5 ਸਾਲਾਂ ਤੋਂ ਤੁਸੀਂ ਇੱਥੇ duty ਤੇ ਤੈਨਾਤ ਹੋ, ਕਿਸੇ ਪੁਲਿਸ ਅਫਸਰ ਨੇ ਦੇਖ ਕੇ ਪੁਲਿਸ ਦੀ ਨੌਕਰੀ ਆਫਰ ਕੀਤੀ ਹੈ?
ਔਰ ਹਾਂਜੀ, ਉੱਪਰ ਦੇ ਨਾਲ ਪਹਿਲਾਂ ਕਤਾਰ ਵੀ ਨਹੀਂ ਕੀਤੀ। ਪਹਿਲਾਂ ਭਗਵੰਤ ਮਾਨ ਆ ਮੁੱਖ ਮੰਤਰੀ, ਜਿਹੜਾ ਹੁਣ ਕੋਈ ਹੈਰ ਦਾ ਭਗਵੰਤ ਮਾਨ ਭਰਿਆ ਹੈ, ਜਦ ਉਹਨਾਂ ਨੇ ਇੱਕ ਪੱਕਾ ਨਹੀਂ ਕਰਿਆ, ਪਹਿਲੇ ਚਾਰ ਵੀਡੀਓ ਬੁਲਾਤੀ ਭਗਵੰਤ ਮਾਨ ਕਰ ਵੀ ਗੱਲ ਤਾਂ ਕੋਈ ਹੋਈ ਨਹੀਂ। ਮੈਂ ਵੀ ਪਹਿਲੇ ਵੀ ਆਈ ਕਿ ਬੰਦੇ ਵੀ ਆਏ ਤੇ ਕਿਤੇ ਨਾ, ਮੈਂ ਭਗਵੰਤ ਮਾਨ ਨੂੰ ਇਹੀ ਪੱਕਾ ਕਿਹਾ ਤਾਂ, ਮੈਂ ਕਿਹਾ ਭਗਵੰਤ ਮਾਨ ਜਦ ਮੈਨੂੰ ਪੱਕਾ ਕਰਾ ਦੇ, ਨਾ ਕਰਾ ਨਾ ਕਰੇ ਸਾਡੀ ਕੁਛ ਨਹੀਂ ਮਿਲਣਾ। ਲੋਕਾਂ ਦੀ ਸੇਵਾ ਮਰ ਕੀ ਹੋਣਾ, ਕਦੇ ਮੈਂ ਪੱਕਾ ਆਬਾਦੀ ਪਾ ਲਵਾਂ, ਕਤਾਰ ਬਾਅਦ ਮੈਂ ਕੁਛ ਨਹੀਂ ਮੈਂ ਸਰਦਾ ਜੇ, ਪਰ ਉਹ ਇਹ ਪਰ ਬੈਠਾ ਪਰਮਾਤਮਾ ਉਹਦੇ ਸਿਮਰਨ ਕਰ ਸਕਦੇ ਆਪਾਂ। ਜਾਨ ਸਿਮਰਨ ਨਹੀਂ ਕੀਤਾ ਨਾ, ਪਤਾ ਨਹੀਂ ਮੰਨਣਾ ਹੈ ਜੀਣਾ ਹੈ, ਉਹ ਬਾਬਾ ਨਾਨਕ ਜਾਣਦਾ ਕਿਤੇ ਆਪਾਂ ਨੂੰ ਉਹਨੂੰ ਕਰਨਾ ਸਿਮਰਨ ਯਾਰ ਕਰਨਾ ਹੈ।
ਇਹ ਜੈਕਟ ਪਾਈ ਹੈ,
ਇਹ ਘਰ ਦਾ ਕਦੇ ਲੋਕ ਦੇ ਦਿੰਦੇ ਆ, ਕਦੇ ਯਾਰ ਕੱਪੜੇ ਦੇ ਦਿੰਦੇ ਆ, ਕਦੇ ਮੈਂ
ਇਹ ਪੁਲਿਸ ਵਾਲਿਆਂ ਨੇ ਦਿੱਤੀ, ਕਿੰਨਾਂ ਨੇ ਦਿੱਤੀ ਹੈ?
ਪੁਲਿਸ ਵਾਲੇ ਦੀ ਹੁਣ ਦੇ ਦਿੰਦੇ ਆ, ਉਹਨੂੰ ਕਿਹਾ ਕਿ ਕਰੀਏ ਕੀ, ਸਾਰੇ ਤਾਂ ਦੇ ਦਿੰਦੇ ਆ ਉਹਦੇ ਵਾਸਤੇ। ਹੁਣ ਰੱਖ ਲਓ, ਹੁਣ ਕਿੰਨੇ ਬੰਦੇ ਜਾ ਰਹੇ ਆ ਹੱਥਾਂ 'ਚ, ਕਿੰਨੇ ਬੰਦੀ ਵੀਰ ਜਾਈਏ, ਕਿੰਨਾ ਕਿਹਨੂੰ ਕੋਈ ਆ ਬੰਦੇ ਦਾ ਕੋਈ ਕਲੋਨਾ ਆ ਜਾਵੇ, ਕਲੋਨੇ ਦੇ ਬਾਅਦ ਕੁੜੀ ਹੁਣ ਲੋਕ ਦੇਖ ਲੋ, ਕੁੜੀਆਂ ਕਾਹਦਾ ਮਰੀਏ ਕਿਸੇ।
ਜਿਹੜੇ ਇੱਥੋਂ ਦੇ ਲੋਕਲ ਬੰਦੇ ਨੇ, ਉਹ ਤੇ ਰੋਜ਼ਾਨਾ ਤੁਹਾਨੂੰ ਦੇਖਦੇ ਹੋਣੇ ਇਸ ਚੌਂਕ 'ਚ।
ਚੌਕ ਦਾ ਕਿਆ ਕਰੀਏ?
ਉਹ ਜਦੋਂ ਮਿਲਦੇ ਨੇ, ਕੀ ਕਹਿੰਦੇ ਨੇ ਤੁਹਾਨੂੰ?
ਮੇਰੇ ਕਿਆ ਕਿਆ ਮਿਲਣਾ, ਲੋਕ ਦਾ ਕੁਛ ਮੋੜ ਨਹੀਂ, ਇਹਨਾਂ ਦਾ ਕੁਛ ਮਿਲਣਾ ਵੀ ਨਹੀਂ। ਇਹ ਲੋਕ ਕਹਿੰਦੇ ਪਾਗਲ ਹੈ ਗੁਰਸਿੱਖ, ਜੇ ਲੋਕ ਦੇ ਨਾ ਇਹ ਤਾਂ ਗੁਰਸਿੱਖ ਕਿਤੇ ਮਿਲਦਾ?
ਕੀ ਕਹਿੰਦੇ ਨੇ ਤੁਹਾਨੂੰ?
ਪਾਗਲ ਕਿਤੇ ਗੁਰਸਿੱਖ ਪਾਗਲ।
ਅੱਛਾ, ਇਹ ਕਹਿੰਦੇ ਤੁਹਾਨੂੰ?
ਹਾਂ, ਮੈਂ ਤਾਂ ਸਿੱਧੀ ਗੱਲ ਕਰੀ, ਮੈਂ ਕਿਹਾ ਗੱਲ ਸੁਣ, ਜਦ ਸਤਿਗੁਰੂ ਕਦੇ ਜੈਨ ਭੁੰਨਾ ਕਦੇ ਕੋਈ ਗੁਰਸਿੱਖ ਨੂੰ ਪਾਗਲ ਸਮਝਦੇ ਹੋ, ਠੀਕ ਹੈ ਨਾ? ਗੁਰਸਿੱਖ ਕਦੇ ਪ੍ਰਮਾਤਮਾ ਨੂੰ ਆਹ ਸੰਤਾ ਰੱਬ ਖੋ, ਸੰਤਾ ਰੱਬ ਹੈ, ਮੈਂ ਰੱਬ ਹਾਂ। ਕਿਤੇ ਰੱਬ ਹੈ ਕੋਈ ਕੰਨ ਚ ਨਾ ਹੈਗਾ ਨਹੀਂ।
ਹੋਰ ਕੀ ਕੀ ਕਹਿੰਦੇ ਨੇ ਤੁਹਾਨੂੰ?
ਸੰਤਾਂ ਨੇ ਕੁਛ ਨਹੀਂ ਮਿਲਣਾ, ਸੰਤਾ ਕਦੀ ਇਹ ਬਾਬਾ ਠੀਕ ਹੈ ਇਸ ਖੈਰ ਦਾ ਖਲ ਵਾਲੇ ਦਾ।
ਨਹੀਂ, ਮਾੜੇ ਸ਼ਬਦ ਹੋਰ ਕੀ ਕੀ ਬੋਲਦੇ ਨੇ ਤੁਹਾਨੂੰ?
ਸਬਰ ਤਾਂ ਉਹ ਪਰਮਾਤਮਾ ਦੇਖੇਗਾ ਜੇ ਉਹ ਉੱਪਰ ਤੰਗਦਾ ਏ।
ਗੁੱਸਾ ਆਉਂਦਾ ਫਿਰ ਉਹਨਾਂ ਤੇ?
ਸਾਰਾ ਗੁੱਸਾ ਕਿਆ ਰੱਖਣਾ ਆਪਾਂ ਨੇ, ਠੀਕ ਹੈ? ਪਰਮਾਤਮਾ ਨਾਨਕ ਨੂੰ ਗੁਰਸਿੱਖਾਂ ਨੂੰ ਦੁਖੀ ਕੱਲ ਵਾਲਾ ਬੈਠਾ ਨਾ, ਉਹੀ ਤੰਗ ਦਾ ਪੁੱਠਾ ਕਹਿੰਦਾ ਤੂੰ ਕਿਆ ਕਰੇਗਾ, ਤੂੰ ਤਾਂ ਆ ਜਾ ਪਹਿਲਾਂ ਤੇਰੀ ਘਰ ਹੀ ਦੇਖਣਾ।
ਤੁਸੀਂ ਮੁੜ ਕੇ ਜਵਾਬ ਦਿੰਦੇ ਉਹਨਾਂ ਨੂੰ?
ਮੈਂ ਤਾਂ ਜਬੀ ਸੇ ਦੱਸ ਹੀ ਕਰਦਾ ਪੁੱਤੀ, ਮੈਂ ਕਿਹਾ ਤੇਰੇ ਕੇ ਲੋਕ ਵੀ ਨਹੀਂ ਹੈ।
ਅਰਦਾਸ ਕਰਦੇ ਹੋ?
ਦੱਸਾਂ।
ਅੱਛਾ।
ਇਹ ਪਰਮਾਤਮਾ ਨੂੰ ਜੇ ਸ਼ਾਦੀ ਖੈਰ ਦਾ ਉਮਰ ਨਹੀਂ ਰੱਖੇਗਾ, ਸਾਡੀ ਉਮਰ ਨਾ ਸਦੇ ਨਾ ਮੰਨੇ ਨਾ ਤੇਰੀ ਉਮਰ ਨਹੀਂ ਆ। ਜੇ ਆਪਾਂ ਜੀ ਲਈਏ, ਰੁੱਖ ਪਾਲੀਏ, ਕਿੱਥੇ ਦੁੱਖ ਮਰੇਗਾ ਪਰਮਾਤਮਾ ਨੂੰ ਕਹੀਏ ਇਹ ਦੁੱਖਾ। ਵਾਹਿਗੁਰੂ ਗੱਲ ਮੇਰੀ ਸੁਣ ਲਓ ਤੁਸੀਂ ਮੇਰੇ ਭਾਈ ਹੋ, ਜਦ ਲੋਕਾਂ ਨੂੰ ਇਹੀ ਸੰਤਾਂ ਨੂੰ ਬੇਨਤੀ ਕੀ ਕਰਦਾ ਜੇ ਆਪਣੇ ਗੁਰੂ ਘਰ ਦਾ ਬਾਣੀ ਦਾ ਗੁਰੂ ਘਰ ਦਾ ਸਿਮਰਨ ਵੀ ਕਰੋ, ਪਰਮਾਤਮਾ ਨੂੰ ਨਾਮ ਜਪੋ। ਜਦ ਇਹ ਲੋਕਾਂ ਦੇ ਨਸ਼ੇ ਨਾ ਕਰੋ ਗੁਰੂ ਘਰ ਦਾ, ਮੈਂ ਉਹਦਾ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਦ ਉਹਨਾਂ ਨੂੰ ਪਾਰ ਵੀ ਕਰੋ, ਸਿਮਰਨ ਵੀ ਕਰੋ, ਮੈਂ ਇਹ ਜਿਹੀ ਬੇਨਤੀ ਕਰਦਾ ਸੰਤਾਂ ਨੂੰ ਬਸ।
ਪਰਿਵਾਰ ਕਹਿੰਦਾ ਨਹੀਂ ਤੁਹਾਨੂੰ ਘਰ ਦੇ ਵਿੱਚ ਪੈਸੇ ਪੂਸੇ ਲੈ ਕੇ ਆਓ, ਤੂੰ ਹੁਣ ਕਮਾਊ ਪੁੱਤ ਬਣ ਜਾ, ਘਰ ਦੇ ਵਿੱਚ ਪੈਸਿਆਂ ਦੀ ਬਹੁਤ ਲੋੜ ਹੈ? ਸਵਾਲ ਨਹੀਂ ਕਰਦੇ ਪਰਿਵਾਰ ਤੁਹਾਨੂੰ?
ਪੈਸੇ ਤਾਂ ਘਰ ਦਾ ਚੱਲੀ ਜਾਂਦਾ, ਜੇ ਹੁਣ ਪੈਸੇ ਦਾ ਲੋਕ ਦਾ 250 ਤੇ ਕਿਤੇ 200 ਰੁਪਏ ਦੀ ਗੱਡੀ ਵਾਲੇ ਦੇਸ਼ ਨੇ 100 ਰੁਪਇਆ, ਘਰ ਤਾਂ ਚੱਲੀ ਜਾਂਦਾ।
ਪਿਆਰ ਕਰਦੇ ਲੋਕ?
ਸਾਰੇ ਪਿਆਰ ਕਰਦੇ ਆ।
ਅੱਛਾ।
ਸਾਡੇ ਆ ਬੜੇ ਅਸਰ ਖੜੇ ਕਰਤਾਰ ਸਿੰਘ, ਇਹਨਾਂ ਨਾਲ ਮੈਨੂੰ ਇਹ ਮੈਨੂੰ ਫੋਨ ਕਰ ਦਿੰਦੇ ਆ।
ਅੱਛਾ।
ਇਹ ਮੈਨੂੰ ਪਿਆਰ ਕਰ ਦਿੰਦੇ ਆ, ਉਹਦੇ ਵਾਸਤੇ ਆਪਾਂ ਕਰਨਾ ਪੈਣਾ।
ਅੱਛਾ।
ਹੁਣ ਕਰੀਏ ਕਿੱਧਰ, ਕਰਤਾਰ ਨੂੰ ਤਾਂ ਪਤਾ ਲੱਗਦਾ ਨਹੀਂ ਵੀ। ਪਹਿਲਾਂ ਦੀ ਗੱਲ ਜਿਹੜਾ ਆਪਣਾ ਪਹਿਲਾਂ ਮੁੱਖ ਮੰਤਰੀ ਚੰਨੀ ਦਾ ਪਹਿਲਾਂ ਖੈਰ ਦਾ ਜਗਤਾਰ ਨੇ ਵੀ ਪਹਿਲਾਂ ਇਹ ਛਾਪਾ, ਪਹਿਲਾਂ ਗੱਡੀ ਖੋਲ੍ਹ ਵਾਲੀ, ਪਹਿਲਾਂ ਪੱਕਾ ਨਹੀਂ ਕਰਿਆ, ਧਾਨਾ ਲਾ ਕੇ ਧੰਨ ਲੋਕਾਂ ਨੂੰ ਤੰਗ ਕਰਿਆ ਪਿਆ। ਕਤਾਰ ਨੂੰ ਕਿਆ ਕਰੀਏ ਆਪਾਂ? ਕਤਾਰ ਤਾਂ ਕੋਈ ਪੱਕਾ ਨਹੀਂ ਕਰ ਸਕਦੀ। ਅੱਜ ਪੱਕਾ ਕਰਿਆ ਕਦੇ ਨਾ ਕਰਿਆ।
ਆਪਣੇ ਆਉਣ ਵਾਲੇ ਸਮੇਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੇ ਜੀਵਨ ਬਾਰੇ ਤੁਸੀਂ ਕੀ ਸੋਚਦੇ ਹੋ?
ਜੇ ਮੈਂ ਇਹ ਸੋਚਣਾ ਕਿ ਪੱਕਾ ਕਰਨ ਲੱਗਾ, ਪੱਕਾ ਲੱਗਾ ਮੈਂ ਟੈਪ ਲੱਗਾ ਖੈਰ ਦਾ। ਜੇ ਲੋਕ ਖੁਸ਼ੀ ਨਾਲ ਦੇਖੇ ਨਾ ਖੈਰ ਦਾ, ਜੇ ਗਿਆਨੀ ਨਾ ਮੈਂ ਨਾ ਪੱਕਾ ਇੱਥੇ ਟੈਪ ਚੱਕ ਖੜਨ ਲੱਗ ਗਿਆ ਤੇ ਚਾਜੀ ਵਾਜਮਾ, ਜੇ ਮੈਨੂੰ ਵਾਦੀ ਮਿਲ ਜਾਵਾਂ ਵਾਦੀ ਦਾ ਠੀਕ ਹੈ ਕਤਾਰ ਹੋ ਦੂ।
ਇਸੇ ਆਸ ਦੇ ਵਿੱਚ ਕਿਤੇ ਸੇਵਾ ਤੇ ਨਹੀਂ ਕਰ ਰਹੇ ਤੁਸੀਂ?
ਮੈਂ ਸੇਵਾ ਤਾਂ ਇਹਨਾਂ ਸੰਤਾਂ ਦੀ ਸੇਵਾ ਕਰਦਾ, ਇਹ ਮੇਰੀ ਰੱਬ ਹੈ, ਮੇਰਾ ਰੱਬ ਕਦੇ ਘਰ ਹੈ।
ਤੁਸੀਂ ਮੈਨੂੰ ਇਹ ਦੱਸੋ, ਇਹ ਸੇਵਾ ਕਰ ਰਹੇ ਹੋ ਜਾਂ ਨੌਕਰੀ ਕਰਕੇ ਜੋ ਵੀ ਤੁਹਾਡੇ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ?
ਪਹਿਲਾਂ ਦੀ 15 ਰਾਤ ਨੂੰ ਆਪਣਾ ਐਸਸੀ ਸਾਹਿਬ ਵਿਜੇ ਰਤਰ ਵਾਲੇ ਆਪਣੇ ਨਾਮ ਦਿੱਤਾ ਰਾ ਪੱਲਾ ਆਪਣਾ ਮੰਦੀ ਤੇ ਰਾਮ ਦਿੱਤਾ ਰਾ, ਉਹਨੇ ਆਤੇ ਪਹਿਲਾਂ ਵੀ ਇਹਨਾਂ ਨੇ ਪੱਕਾ ਕੀਤਾ ਤਾ। ਜਿਹੜਾ ਆਪਣੇ ਸਿੱਧੀ ਥਾਣੇ ਆ ਐਸਸੀ ਸਾਹਿਬ ਤੇ ਉਹਨਾਂ ਨੇ ਪੱਕਾ ਵੀ ਕਰਾ ਇਹਨਾਂ ਰੱਖਿਆ ਤਾ, ਕਹਿੰਦੇ ਇਹਨਾਂ ਨਾਮ ਦੇਣਾ ਆਪਣੇ ਸਾਰੇ ਅਫਸਰ ਗਏ ਵੇ ਤੇ ਆਪਣੇ ਨਾਮ ਦਿਖਾਇਆ ਤਾਂ ਉੱਥੇ 15 ਰਾਤ ਨੂੰ ਜੀ, ਜੇ ਸਾਰਿਆਂ ਨੂੰ ਕੁਛ ਹੋਏ ਦੇਖ ਕੇ ਕਹਿੰਦੇ ਆਹ ਗਿਆਨੀ ਦਾ ਸਟੈਪ ਫੜਨ ਲੱਗਿਆ ਵਾ।
ਨਾਮ ਭੇਜਿਆ ਸੀ ਤੁਹਾਡੇ ਅੱਗੇ? ਪੜ੍ਹੇ ਕਿੰਨਾ ਹੋ ਤੁਸੀਂ?
ਪੜ੍ਹਿਆ ਗਿਆ ਆਪਾਂ, ਜੇ ਪੜ੍ਹਿਆ ਲਿਖਿਆ ਹੁੰਦੇ ਨਾ ਪਰਮਾਤਮਾ ਦੀ ਤਾਂ ਕੂਹ ਤੇ ਲੱਗੇ ਹੁੰਦੇ, ਕੂਹ ਤਾਂ ਤਾ। ਜੇ ਹੁਣ ਆਪਾਂ ਗੁਰਬਾਣੀ ਚ, ਆਪਾਂ ਗੁਰੂ ਬਾਣੀ ਚ ਸਤਿਗੁਰੂ ਦਾ ਮੈਂ ਪਾਠ ਹੀ ਕਰਦਾ ਹੁੰਦਾ, ਮੈਂ ਸੁਤਾ ਦਾ ਮਹਾਰਾਜ ਕਹਿੰਦਾ ਹੁੰਦਾ, ਕਹਿੰਦਾ ਵੇ ਤਾਂ ਪਾਠ ਵੀ ਕਰਦਾ ਕਿੱਦਾਂ ਇਹ ਕਿਹਦਾ ਪਾਠ ਹੈ ਗੁਰਬਾਣੀ ਇੱਕ ਓੰਕਾਰ ਕਿਹਦਾ ਪਾਠ ਹੈ? ਪਰਮਾਤਮਾ ਦਾ ਸਿਮਰਨ। ਇਹ ਸਿਮਰਨ ਉਹ ਪਰਮਾਤਮਾ ਕਰਨਾ ਹੈ ਜਿਹੜਾ ਸਿਮਰਨ ਉੱਚਾ ਆਪ ਹੋਇਆ। ਸੰਤਾ ਉੱਪਰ ਪਰਾ ਬਥਾ ਹੈ ਉਹ ਬਥਾ ਇਹ ਤਾਂ ਆਪਾਂ ਕਹਿੰਦੇ ਗੁੱਸੇ ਖਰੀ ਕਰਦੇ ਮੈਂ ਹੁੰਦਾ।
ਇਹ ਕਿੰਨੇ ਸਮੇਂ ਤੱਕ ਹੁਣ ਅਗਲੇ ਆਉਣ ਵਾਲੇ ਸਾਲਾਂ ਤੱਕ ਕਿੰਨਾ ਸਮਾਂ ਤੁਸੀਂ ਇੱਥੇ ਖੜੇ ਰਹੋਗੇ?
ਸਾਰਾ
ਕਿੰਨੀ ਦੇਰ ਤੱਕ ਤੁਸੀਂ ਇੱਥੇ ਖੜ ਕੇ ਸੇਵਾ ਨਿਭਾਉਂਦੇ ਰਹੋਗੇ?
ਪੱਕਾ ਹੀ ਇੱਥੇ ਲੱਗਾ, ਇੱਥੇ ਕਰਨਾ ਹੈ ਪਰ ਸੇਵਾ। ਇਹ ਲੋਕ ਖੁਸ਼ੀ ਮਿਲੂਗੀ, ਲੋਕ ਤਾਂ ਕਰੀਏਗੀ, ਲੋਕ ਤਾਂ ਨਸ਼ੇ ਕਰਕੇ ਮਾਰਾ ਕਰਿਆ ਪਿਆ ਹੱਦ ਖੈਰ ਦਾ। ਆ ਬੱਸ ਅੱਡਾ ਦੇਖ ਲਓ ਹੁਣ ਪਿੱਛੇ ਮੁੜ ਕੇ, ਬੱਸ ਅੱਡਾ ਲਾ ਕੇ ਸਵਾਰੀ ਲਾ ਕੇ ਨਾ ਪਿੱਛੇ ਜਾਮ ਲਾ ਕੇ ਬਹਿ। ਮੈਂ ਸਵੇਰੇ ਆ ਗਿਆ ਫੇਰ ਜਾਉਂ, ਹੱਥ ਜਾਉਂ ਫੇਰ ਜਾ ਖੈਰ ਤਾਂ ਫੇਰ ਜਾਉਂ ਲਾ ਕੇ ਬਹਿਣ। ਜੇ ਮੈਂ ਇਹ ਸੋਚ ਵੀ ਕਰਦਾ, ਜੇ ਹੁਣ ਬੱਸਾਂ ਨੂੰ ਕਰੀਏ ਕੀ ਕਤਾਰ ਤਾਂ ਪਹਿਲੇ ਹੀ ਸੋਚੇ ਕਿ ਬੱਸਾਂ ਨੂੰ ਪਹਿਲਾਂ ਜੁੰਦਾ ਬੰਦਾ ਹੋਰ ਰੱਖੇ, ਹੁਣ ਤੇ ਜਾਮ ਲੱਗੀ ਇਹਨੇ ਨਾਲ ਜਾਵੇ।
ਮੈਨੂੰ ਇਹ ਦੱਸੋ, ਰੱਬ ਤੋਂ ਕੋਈ ਸ਼ਿਕਾਇਤ ਤੇ ਨਹੀਂ ਹੈ ਜ਼ਿੰਦਗੀ ਦੇ ਵਿੱਚ?
ਰੱਬ ਦਾ ਖੈਰ ਤਾਂ ਕੁਛ ਨਹੀਂ ਹੈ, ਰੱਬ ਕੁਛ ਨਹੀਂ ਕਰ ਸਕਦਾ, ਆਪਾਂ ਕਹਿ ਸਕਦੇ ਨਹੀਂ ਸਕਦੇ ਪਰਮਾਤਮਾ ਕੋਲ।
ਕੋਈ ਸ਼ਿਕਾਇਤ ਨਹੀਂ ਰੱਬ ਤੋਂ?
ਪਰਮਾਤਮਾ ਕਹੇ ਕਿ ਤੂੰ ਕਿਆ ਬੋਲੇਗਾ, ਤੂੰ ਦੱਸ ਕਿਆ ਦੁੱਖ ਤੇਰੇ ਕੋਲ, ਕੀ ਸੁੱਖ ਹੈ, ਤੂੰ ਲੈਣ ਆਇਆ ਨਹੀਂ ਲੈਣ ਮਾਰ ਆਇਆ, ਉਹ ਪਤਾ ਨਹੀਂ ਸੁੱਖ ਦੇਣੇ ਨਹੀਂ ਆਇਆ। ਉਹ ਕਹਿੰਦਾ ਪਰਮਾਤਮਾ ਦਾ ਇੱਕ ਓੰਕਾਰ ਆ ਉਹਦਾ ਆਸ਼ੀਰਵਾਦ, ਕਿਤੇ ਇੱਕ ਓੰਕਾਰ ਹੈ ਪਰਮਾਤਮਾ ਦਾ ਸਿਮਰਨ। ਜੇ ਉਹਦਾ ਪਾਰ ਕਰਾਂਗੇ ਨਾ ਪਰਮਾਤਮਾ ਦਾ, ਜਦ ਪਰਮਾਤਮਾ ਸਾਡੇ ਲਾਰ ਹੋਏਗਾ।
ਤੁਹਾਡੀ ਸਵੇਰ ਦੀ ਸ਼ੁਰੂਆਤ ਕਿਵੇਂ ਦੀ ਹੁੰਦੀ ਹੈ?
ਸਵੇਰ ਦੀ ਹੁਣ 8 ਵਜੇ ਸੁੱਤੀ ਹੋ ਜਾਂਦੀ ਹੈ। ਮੈਂ 8 ਵਜੇ ਧੂਪ ਬੱਤੀ ਘਰ ਜਾ, ਘਰ ਧੂਪ ਬੱਤੀ ਕਰਕੇ ਆਉਂਦਾ ਬਾਬਾ ਜੀ ਨੂੰ, ਗੁਰੂ ਨਾਨਕ ਜੀ ਫੋਟੋ ਲਈ ਮੈਂ ਘਰੇ।
ਪਾਠ ਵੀ ਕਰਦੇ ਹੋ?
ਮੈਂ ਪਾਠ ਵੀ ਕਰਦਾ ਹੁੰਦਾ।
ਨਿਤਨੇਮ ਕਰਦੇ ਹੋ?
ਮਿਹਨਤ ਤਾਂ ਮੈਨੂੰ ਆਉਂਦਾ ਨਹੀਂ ਕਰਨਾ।
ਅੱਛਾ।
ਜਿਹੜੇ ਆਪਾਂ ਸ੍ਰੀ ਗੁਰੂ ਗ੍ਰੰਥ ਦਾ ਪਾਠ ਲਿਖਿਆ ਵਾ ਨਾ, ਉਹ ਹੀ ਪਾਠ ਕਰਨਾ ਹੈ।
ਮੂੰਹ ਕਰੀਏ ਕਿੱਧਰ ਨੂੰ ਆਪਾਂ?
ਕਿਹੜੀ ਬਾਣੀ ਦਾ ਕਰਦੇ ਪਾਠ ਸਵੇਰੇ?
ਬਾਣੀ ਦਾ ਜਦ ਆਪਾਂ ਕਰਦੇ ਨਾ, ਸਰੋਕ ਪੜ੍ਹਦੇ ਆ, ਉਹਦਾ ਗੁਰੂ ਸਾਹਿਬ ਜੀ ਦਾ ਸਰੋਕ ਹੈ, ਮਾਤਾ ਪਿਤਾ ਹੱਥ ਦੇਰ ਦਾਈ ਦਾਈ ਦਾਈ। ਉਹ ਮਾਤਾ ਪਿਤਾ ਨੇ ਕਿਤੇ ਮਿਲਦਾ ਸਿੱਧਾ ਆਪਣੇ ਪਿਤਾ ਨੂੰ, ਸਾਹਿਬਜ਼ਾਦਿਆਂ ਨੂੰ ਗੁਰੂ ਗੋਬਿੰਦ ਦੇ ਸ਼ਹੀਦ ਕਰਾਤੇ। ਬਾਬਾ ਫਤਿਹ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਕਿੰਨੇ ਸ਼ਹੀਦ ਹੋ ਗਏ ਇਹਨਾਂ ਨੂੰ ਮਾਨੀਆਂ ਭਰ ਕੇ ਲੋਕਾਂ ਜ਼ਿਆਦਾ ਆਈ ਉਹਨਾਂ ਨੂੰ ਵੀ ਅੱਜ ਤੱਕ ਗੁਰੂ ਨਾਨਕ ਦੇਵ ਗੁਰੂ ਖਤਾਰ ਨੇ ਹੈ ਚੱਕੀਆਂ ਕੋ ਲਾਦੇ ਆ ਗੁਰੂ ਨਾਨਕ ਜੀ ਨੂੰ। ਕਿੱਥੇ ਆ ਗੁਰੂ ਨਾਨਕ ਦੇਵ ਜੀ? ਕਿੱਥੇ ਬਾਬਾ ਨਾਨਕ ਹੈ? ਸਮਝਾਓ, ਕਿੱਥੇ ਬਾਬਾ ਨਾਨਕ ਹੈ? ਕਹਿੰਦਾ ਉੱਪਰ ਹੋਏ ਸਰਾਜ ਸਦਾ ਪੂਰੀ ਉੱਪਰ ਬੈਠਾ ਹੈ। ਔਰ ਚੋਰਾਂ ਦੇ ਵੀ ਦੇਖ ਲਓ ਕਦੇ ਉਹ ਵੀ ਨਾਨਕ ਹੈ। ਜੇ ਇਹਨਾਂ ਨੂੰ ਕੋਈ ਬੰਦਾ ਗਲਤ ਪਰਮਾਤਮਾ ਨੂੰ ਗਲਤ ਬੋਲਦਾ ਪਰਮਾਤਮਾ ਨੂੰ, ਉਹ ਕਹਿੰਦਾ ਮੈਨੂੰ ਕਿਆ ਤੇਰੀ ਲੋੜ ਹੈ, ਤੂੰ ਵੀ ਚੱਲ।
ਅੱਛਾ, ਜਿੱਦਣ ਤੁਸੀਂ ਨਹੀਂ ਆਉਂਦੇ ਤੁਹਾਨੂੰ ਮਿਸ ਕਰਦੇ ਨੇ ਪੁਲਿਸ ਮੁਲਾਜ਼ਮ?
ਕਰਦੇ ਆ ਸਾਰੇ। ਹੁਣ ਮੈਨੂੰ ਤਾਂ ਸਾਰੇ ਮੈਨੂੰ ਕਰਦੇ ਆ।
ਅੱਛਾ,
ਸਾਰੇ ਜਿਹੜੇ ਸਣੀ ਕਰੇ ਵਾਲੇ ਸਾਰੇ ਮੈਨੂੰ ਹੀ ਕਰਦੇ। ਜਿਹੜੇ ਆਪਣੇ ਬੜੇ ਸਾਹਿਬ ਦੇ ਜੀ ਜਾਣਦੇ, ਆਪਣੇ ਮਿੰਦਰ ਤਾਜ ਖੈਰ ਦਾ ਆਪਣਾ ਜੀ
ਠੀਕ ਹੈ। ਫੋਨ ਕਿਹੜਾ ਰੱਖਿਆ ਆਪਣੇ ਕੋਲ?
ਛੋਟਾ ਹਾਂ।
ਛੋਟਾ ਰੱਖਿਆ ਫੋਨ।
ਹੁਣ ਆਪਣਾ ਜਿਹੜਾ ਪਹਿਲਾਂ ਖੈਰ ਦਾ ਚਾਰਜ ਦਾ ਆਪਣਾ ਆਪਣਾ
ਕਿੱਥੇ ਫੋਨ ਤੁਹਾਡਾ? ਮੈਨੂੰ ਫੋਨ ਦਿਖਾਓ।
ਫੋਨ ਦਾ ਹੈ।
ਅੱਛਾ, ਇੱਥੇ ਫੋਨ ਆਉਂਦਾ ਤੁਹਾਨੂੰ ਪੁਲਿਸ ਮੁਲਾਜ਼ਮਾਂ ਦਾ ਕਿ ਆ ਜਾਓ ਇੱਥੇ ਜਾਮ ਲੱਗ ਗਿਆ?
ਜਾਮ ਤਾਂ ਲੱਗਾ ਹੀ ਨਹੀਂ, ਹਮ ਕਿਆ ਕਰੀਏ ਕੀ। ਲੋਕ ਤਾਂ ਹੁਣ ਦੇਖ ਲਓ, ਮੈਂ ਦੱਸ ਦਿੰਦਾ, ਲੋਕ ਤਾਂ ਨਾ ਗੱਡੀਆਂ ਲਾ ਕੇ, ਜਾਰੀਆਂ ਲਾ ਕੇ, ਜਿਹੜੇ ਮੋਟਰਸਾਈਕਲ ਦੇ ਤੋਂ ਲਾਉਂਦੇ ਗੱਡੀਆਂ 'ਚ ਉੱਤਰ ਮਾਰਦੇ ਆ। ਲੋਕਾਂ ਦੇ ਤੰਗ ਪਟਾਕੇ, ਕਿੰਨੇ ਲੋਕ ਪਟਾਕੇ ਮਾਰ ਕੇ ਜਾਂਦੇ ਦਿਨ ਵਿੱਚ, ਰਾਤ ਰਾਤ 12 ਵਜੇ ਦਾ ਪਟਾਕੇ ਮਾਰਦੇ ਰਾਤ ਦਿਨ ਵਿੱਚ। ਜਿਹੜੇ ਲੋਕਾਂ ਨੂੰ ਇੱਧਰ ਕਦੇ ਜਾਂਦਾ ਬੰਦਾ ਕੋਈ ਪਟਾਕੇ ਚਾਰ ਮਾਰੇ ਜਾਂ ਪੰਜ ਮਾਰੇ, ਜਦ ਇੱਧਰ ਕੋਈ ਜਾਂਦਾ ਲਾਂਦਾ ਤੇ ਉਹ ਵੀ ਪਟਾਕੇ ਮਾਰ ਕੇ ਥਾਂ ਥਾਂ ਕਰੀ ਜਾਂਦੇ।
ਜੀ, ਸ਼ੁਕਰੀਆ ਸਰ।
ਇਹ ਗੱਲ ਹੈ। ਨਹੀਂ।
ਜਿਹੜਾ ਇਹ ਨੌਜਵਾਨ ਹੈ ਜਿਸ ਦਾ ਨਾਮ ਹੈ ਯਾਦਵਿੰਦਰ ਸਿੰਘ ਹੈ, ਇਸ ਦਾ ਕਹਿਣਾ ਹੈ ਕਿ 5 ਸਾਲਾਂ ਤੋਂ ਇੱਥੇ ਜਿਹੜਾ ਸੇਵਾ ਨਿਭਾ ਰਿਹਾ। ਵੈਸੇ ਇਹਨੂੰ ਕਿੰਨੇ ਸਾਲ ਹੋ ਗਏ ਨੇ ਇੱਥੇ?
ਹੋ ਗਿਆ ਜੀ 6 7 7 ਸਾਲ ਤਾਂ ਹੋ ਗਿਆ ਜੀ। ਹਾਂਜੀ ਹਾਂਜੀ।
ਇਸ ਨੂੰ ਨੌਕਰੀ ਵੀ ਆਫਰ ਕੀਤੀ ਗਈ ਸੀ ਇਸ ਦੀ ਸੇਵਾ ਭਾਵਨਾ ਨੂੰ ਦੇਖਦੇ ਹੋਏ?
ਨਹੀਂ ਜੀ, ਸਾਡੇ ਨੌਲੇਜ ਵਿੱਚ ਹੈ ਨਹੀਂ ਇਹ ਨਹੀਂ ਗੱਲ ਕੋਈ। ਨਹੀਂ ਨਹੀਂ
ਤਾਂ ਇਹ ਇਸ ਨੂੰ ਕਦੇ ਕਿਹਾ ਹੈ ਕਿ ਤੁਸੀਂ ਇੱਥੇ ਕਿੰਨੇ ਸਾਲ ਤੋਂ ਖੜੇ ਹੋ, ਤੁਸੀਂ ਆਪਣੇ ਘਰ ਚਲੇ ਜਾਓ, ਜਾਂ ਪਰਿਵਾਰ ਵਾਲੇ ਇੱਥੇ ਆਏ ਹੋਣ ਇਹਨੂੰ ਲੈਣ ਦੇ ਲਈ ਕਿ ਹੋਰ ਕੋਈ ਕਿੱਤਾ ਕਰੋ ਜਾ ਕੇ?
ਨਹੀਂ, ਇਹਨਾਂ ਦਾ ਪਰਿਵਾਰ ਹੈਗੇ ਲੋਕਲ ਇੱਥੋਂ ਦੇ ਹੈ ਜੀ। ਇਹਨਾਂ ਦੇ ਮੰਮੀ, ਇਹਦੇ ਦੋ ਭੈਣਾਂ ਇੱਥੇ ਸਕੂਲ ਵਿੱਚ ਪੜ੍ਹਦੀਆਂ ਜੀ, ਇਸ ਤੋਂ ਛੋਟੀਆਂ। ਇਹਦੀ ਮੰਮੀ ਸਵੇਰੇ ਅਪ ਡਾਊਨ ਸਾਡੇ ਕੋਲੋਂ ਲੰਘ ਕੇ ਜਾਂਦੇ ਆ ਜੀ।
ਤੁਹਾਨੂੰ ਚੰਗਾ ਲੱਗਦਾ ਇਦਾਂ ਮੋਢੇ ਨਾਲ ਮੋਢਾ ਲਾ ਕੇ ਖੜਦਾ ਜਿਵੇਂ ਇੱਥੇ ਟ੍ਰੈਫਿਕ ਕੰਟਰੋਲ ਕਰਦਾ ਹੈ?
ਨਹੀਂ, ਬਿਲਕੁਲ ਚੰਗਾ ਲੱਗਦਾ ਜੀ, ਸਾਡੇ ਨਾਲ ਹੈਲਪ ਕਰਾਉਂਦਾ ਜੀ ਪੂਰੀ। ਇਹ ਮੁਲਾਜ਼ਮ ਜਿੰਨੀ ਹੈਲਪ ਕਰਾ ਰਿਹਾ ਸਾਡੇ ਨਾਲ। ਇਹ ਮੁੰਡਾ ਨਾਈਸ ਹੈ, ਬਹੁਤ ਵਧੀਆ, ਨਸ਼ੇ ਪੱਤੇ ਤੋਂ ਰਹਿਤ ਹੈ, ਬਹੁਤ ਵਧੀਆ ਮੁੰਡਾ, ਨਾਈਸ ਹੈ।
ਅੱਛਾ, ਇਹ ਵੀ ਬੜੀਆਂ ਗੱਲਾਂ ਬਾਤਾਂ ਦੇ ਦੌਰਾਨ ਇਹ ਨੌਜਵਾਨ ਕਹਿ ਰਹੇ ਸੀ ਕਿ ਮੁੰਡੇ ਨਸ਼ਾ ਬਹੁਤ ਕਰਦੇ ਨੇ ਇੱਥੇ, ਜਿਹੜੀ ਮਾੜੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਨੇ, ਪਰ ਮੈਨੂੰ ਹੈ ਕਿ ਮੈਂ ਇਸ ਤੋਂ ਦੂਰ ਰਵਾਂ, ਮੈਂ ਤਾਂ ਕਰਕੇ ਇੱਥੇ ਸੇਵਾ ਕਰਦਾ।
ਨਹੀਂ, ਇਹ ਵੀ ਗੱਲ ਉਹ ਸਹੀ ਹੈ ਜੀ, ਇਹਦਾ ਪਰਿਵਾਰ ਵੀ ਵਧੀਆ ਹੈ, ਨਾਈਸ ਪਰਿਵਾਰ ਹੈ ਜੀ। ਵੈ ਹੈ ਤਾਂ ਚਲੋ ਗਰੀਬ ਹੈ, ਗਰੀਬ ਪਰਿਵਾਰ ਹੈ, ਉਹ ਨਾਈਸ ਹੈ, ਸਾਰੇ ਫੈਮਿਲੀ ਵਧੀਆ ਹੈ। ਇਹਦੇ ਛੋਟੀਆਂ ਸਿਸਟਰਾਂ ਦੋ ਪੜ੍ਹਦੀਆਂ ਇੱਥੇ, ਇਸ ਤੋਂ ਛੋਟੀਆਂ ਜਿਹੜੀਆਂ ਜੀ, ਹਾਂ, ਇਹ ਥੋੜਾ ਸਿੱਧਾ ਜਿਹਾ ਹੋਣ ਕਰਕੇ ਵਿਚਾਰਾ ਸਾਡੇ ਕੋਲ ਆ ਜਾਂਦਾ ਸਵੇਰੇ 8 ਵਜੇ, ਸ਼ਾਮ ਨੂੰ ਜਾਂਦਾ 8 ਵਜੇ ਸਾਡੇ ਕੋਲ।
ਪਰਿਵਾਰ ਕੀ ਕਹਿੰਦਾ ਜਦੋਂ ਇੱਥੇ ਤੁਸੀਂ ਵੀ ਕਈ ਵਾਰੀ ਉਹਨਾਂ ਨੂੰ ਮਿਲੇ ਹੋਵੋਗੇ?
ਨਹੀਂ, ਪਰਿਵਾਰ ਵਧੀਆ ਹੈ, ਸਾਡੇ ਕੋਲ ਰੋਟੀ ਪਾਣੀ ਵਿਚਾਰਾ ਖਾ ਜਾਂਦਾ, ਸਾਡੇ ਨਾਲ ਹੈਲਪ ਕਰਾ ਜਾਂਦਾ, ਪਰਿਵਾਰ ਵਧੀਆ ਹੈ। ਉਹਨੇ ਕਦੇ ਨਹੀਂ ਇਹਨੂੰ ਡੱਕਿਆ ਕਿ ਨਾ ਜਾ ਉੱਥੇ ਤੁਸੀਂ ਆਪਣੀ duty ਤੇ।
ਤੁਸੀਂ ਪੁੱਛਿਆ ਕਦੇ ਪਰਿਵਾਰ ਨੂੰ?
ਨਹੀਂ, ਉਹ ਵੀ ਕਹਿੰਦੇ ਸੀ ਖੁਸ਼ ਹੈ ਜੀ ਤੁਹਾਡੇ ਕੋਲ ਆਉਂਦਾ ਸਾਡੇ ਕੋਲ ਬੱਚਾ, ਚਲੋ ਕਿਸੇ ਲਾਈਨ ਤਾਂ ਲੱਗਿਆ ਹੋਇਆ, ਇਹ ਕਿਸੇ ਹੋਰ ਪੁੱਠੇ ਪਾਸੇ ਨਹੀਂ ਜਾਂਦਾ ਜਾਂ ਕੋਈ ਹੋਰ। ਇੰਨਾ ਪਰਿਵਾਰ ਵਧੀਆ ਪਰਿਵਾਰ ਇਹਨਾਂ ਦਾ।
ਕਹਿੰਦਾ ਮੈਂ ਪੱਕਾ ਹੋਣਾ ਹੈ ਪੁਲਿਸ ਦੇ ਵਿੱਚ, ਮੈਂ ਪੱਕਾ ਹੋਣਾ ਚਾਹੁੰਦਾ।
ਚਲੋ ਹਰੇਕ ਕਹਿੰਦਾ ਹੀ ਹੈ ਜੀ ਕਿ ਮੈਨੂੰ ਨੌਕਰੀ, ਸਰਕਾਰੀ ਨੌਕਰੀ ਮਿਲ ਜਾਵੇ ਤਾਂ ਵਧੀਆ ਗੱਲ ਹੈ ਜੀ। ਤੇ ਪੜ੍ਹਿਆ ਘੱਟ ਹੈ ਜੀ, ਇਸ ਕਰਕੇ ਨਹੀਂ ਇਹਨੂੰ ਜੋਬ ਜੂਬ ਕੋਈ ਮਿਲ ਰਹੀ।
ਲੋਕ ਇੱਥੋਂ ਜਿਹੜੇ ਰਾਹਗੀਰ ਲੰਘਦੇ ਨੇ, ਕਈ ਗਲਤ ਕਮੈਂਟ ਵੀ ਕਰਦੇ ਨੇ ਇਸ ਨੂੰ, ਕਈ ਬਹੁਤ ਪਿਆਰ ਵੀ ਕਰਦੇ ਨੇ, 100 ਰੁਪਈਆ ਦੇ ਜਾਂਦਾ ਹੈ, ਕੁਝ ਪੈਸੇ ਦੇ ਜਾਂਦੇ ਨੇ, ਵਾਕਈ ਦੇ ਕੇ ਜਾਂਦੇ ਨੇ, ਪਿਆਰ ਕਰਦੇ ਨੇ ਲੋਕ ਇੱਥੋਂ ਦੇ।
ਬਿਲਕੁਲ, ਦੁਨੀਆ ਬਹੁਤ ਪਿਆਰ ਕਰਦੀ ਹੈ। ਉਹ ਤਾਂ ਇੱਕ ਅੱਧਾ ਪਰਸੈਂਟ ਬੰਦਾ ਇਹਨੂੰ ਗਲਤ ਬੋਲਦਾ ਹੋਊਗਾ, ਕੋਈ ਕਮੈਂਟ ਕਰਦਾ ਹੋਊਗਾ, ਵੈਸੇ ਤਕਰੀਬਨ 99% ਇਹਨੂੰ ਨਾਈਸ ਹੀ ਬੋਲਦੇ ਆ ਹਰੇਕ ਬੰਦਾ।
ਮੈਂ ਇੱਕ ਹੋਰ ਇੰਟਰਵਿਊ ਦੇਖੀ, ਉਸ ਇੰਟਰਵਿਊ ਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਇਸ ਦੀ ਜਿੰਨਾ ਕਿ ਪੜ੍ਹਿਆ ਆ ਉਸ ਮੁਤਾਬਕ ਜੋ ਡਾਕੂਮੈਂਟ ਸੀ ਅੱਗੇ ਭੇਜੇ ਗਏ ਕਿ ਇਸ ਨੂੰ ਨੌਕਰੀ ਲਵਾ ਦਿੱਤੀ ਜਾਵੇ, ਜਿਸ ਤਰੀਕੇ ਦੇ ਨਾਲ ਇਹਨੂੰ ਕਈ ਸਾਲ ਹੋ ਗਏ ਨੇ ਇੱਥੇ ਸੇਵਾ ਕਰਦੇ ਹੋਏ, ਪਰ ਇਹ ਸਾਹਮਣੇ ਆਇਆ ਕਿ ਇਹ ਘੱਟ ਪੜ੍ਹਿਆ ਹੋਇਆ, ਇਸ ਕਰਕੇ ਇਹਦੀ ਨੌਕਰੀ ਨਹੀਂ ਲੱਗੀ। ਇਹ ਕਿੰਨੀ ਕੁ ਸੱਚੀ ਗੱਲ ਹੈ?
ਹਾਂਜੀ ਹਾਂ, ਇਹ 4 ਕਲਾਸਾਂ ਪੜ੍ਹਿਆ ਹੋਣਾ ਸਿਰਫ ਜੀ। ਹਾਂਜੀ ਹਾਂਜੀ, ਪੜ੍ਹਾਈ ਘੱਟ ਹੈ ਨਾ ਜੀ।
ਇਸ ਕਰਕੇ ਨਹੀਂ ਇਹ ਪੱਕਾ ਹੋ ਪਾਇਆ।
ਹਾਂਜੀ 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 ਹਾਂਜੀ, ਬਿਲਕੁਲ
ਪਰ ਜਿਸ ਤਰੀਕੇ ਨਾਲ ਇਸ ਦੀ ਸੇਵਾ ਭਾਵਨਾ ਆ, ਇਸ ਸੇਵਾ ਭਾਵਨਾ ਨੂੰ ਜਿਹੜੇ ਇੱਥੇ ਤੁਸੀਂ ASI ਸਾਹਿਬ ਹੋ, ਇੱਥੇ ਜਿਹੜੀ ਬਾਕੀ ਟੀਮਾਂ ਹੈਗੀਆਂ ਪੁਲਿਸ ਦੀਆਂ ਉਹ ਵੀ ਇੱਥੋਂ ਲੰਘਦੇ ਨੇ, ਵੱਡੇ ਵੱਡੇ ਅਫਸਰ ਵੀ ਲੰਘਦੇ ਹੋਣੇ, ਉਹਨਾਂ ਦੀ ਵੀ ਇਸ ਤੇ ਨਜ਼ਰ ਪੈਂਦੀ ਹੋਣੀ,
ਬਿਲਕੁਲ ਜੀ ਬਿਲਕੁਲ। ਅਫਸਰ ਵੀ ਸਾਡੇ ਬਹੁਤ ਲਾਈਕ ਚੰਗਾ ਸਮਝਦੇ ਇਹਨੂੰ ਜੀ। ਸਾਡੇ ਖੁਦ ਇੱਥੇ ਡਿਪਟੀ ਸਾਹਿਬ ਹੈ ਇੱਥੇ ਜੀ, ਉਹ ਬਹੁਤ ਨਾਈਸ ਹੈ। ਇਹਨਾਂ ਨੂੰ ਕਈ ਵਾਰੀ ਉਹ ਪੈਸੇ ਵੀ ਦੇ ਕੇ ਜਾਂਦੇ ਨੇ ਆਪ।
ਇਨਾਮ ਵੀ ਦਿੰਦੇ ਨੇ।
ਹਾਂ ਹਾਂਜੀ ਹਾਂਜੀ ਬਿਲਕੁਲ ਜੀ। ਕਈ ਆਮ ਜੋ ਵੱਡੇ ਬੰਦੇ ਜਿੱਦਾਂ ਬੜੀਆਂ ਗੱਡੀਆਂ ਵਾਲੇ ਇਹਨੂੰ ਬਹੁਤ ਲਾਈਕ ਕਰਦੇ ਆ, 150 ਰੁਪਏ ਫੜਾ ਦਿੰਦੇ ਜੀ ਇਹਨੂੰ।
ਇਹ ਉਸ ਦਾ ਹੁਣ ਕਹਿਣਾ ਹੈ ਕਿ ਮੈਂ ਇੱਥੇ ਪੱਕਾ ਹੀ ਡਟਿਆ ਰਹਿਣਾ ਹੈ, ਇੱਥੇ ਮੈਂ ਸੇਵਾ ਇਸੇ ਤਰ੍ਹਾਂ ਹੀ ਕਰਦੇ ਰਹਿਣਾ।
ਨਾ ਨਾ, ਬਿਲਕੁਲ ਸਹੀ ਗੱਲ, ਚੰਗੀ ਗੱਲ ਹੈ ਜੀ। ਘਰ ਵੀ ਕੀ ਕਰਨਾ ਜੀ ਇਹਨਾਂ। ਹਾਂਜੀ ਹਾਂਜੀ, ਗੱਲ ਤਾਂ ਇਹ ਹੈ, ਸਾਡੇ ਕੋਲ ਵਧੀਆ, ਸਾਡੇ ਪਰਿਵਾਰਾਂ ਵਾਂਗੂ ਰਹਿੰਦਾ ਜੀ ਸਾਡੇ ਕੋਲ ਇਹ ਜੀ। ਹਾਂਜੀ।
ਯਾਦਵਿੰਦਰ ਸਿੰਘ ਜੋ ਤਕਰੀਬਨ 5 ਸਾਲਾਂ ਤੋਂ ਇਸ ਥਾਂ ਤੇ ਟ੍ਰੈਫਿਕ ਕੰਟਰੋਲ ਕਰ ਰਿਹਾ ਹੈ। ਤੁਸੀਂ ਕਰੋ ਟ੍ਰੈਫਿਕ ਕੰਟਰੋਲ ਕਰੋ, ਤੁਸੀਂ ਦੇਖੋ ਤਸਵੀਰ, ਮੁੜ ਤੋਂ ਇਹ ਤਸਵੀਰ ਦੇਖੋ। ਯਾਦਵਿੰਦਰ ਸਿੰਘ ਤਕਰੀਬਨ ਇਸ ਗੁਰਸਿੱਖ ਨੌਜਵਾਨ ਨੂੰ 5 ਸਾਲ ਹੋ ਗਏ ਨੇ ਇਸ ਥਾਂ ਤੇ, ਜੋ ਖਰੜ ਦਾ ਬੱਸ ਸਟੈਂਡ ਹੈ, ਇਸ ਥਾਂ ਤੇ ਇਹ ਟ੍ਰੈਫਿਕ ਕੰਟਰੋਲ ਕਰਦਾ ਹੈ। ਪੁਲਿਸ ਮੁਲਾਜ਼ਮ ਵੀ ਇਸ ਚੌਂਕ ਦੇ ਵਿੱਚ ਖੜੇ ਹੁੰਦੇ ਨੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਗੁਰਸਿੱਖ ਨੌਜਵਾਨ ਯਾਦਵਿੰਦਰ ਸਿੰਘ ਖੜਦਾ ਹੈ। ਤਕਰੀਬਨ ਇਸ ਨੌਜਵਾਨ ਦੀ ਜਿਹੜੀ ਉਮਰ ਹੈ ਮਹਿਜ਼ 21-22 ਸਾਲ ਦੇ ਕਰੀਬ ਹੈ।
ਇਸ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਮੈਂ duty ਤੇ ਲੇਟ ਹੋ ਜਾਵਾਂ ਜਾਂ duty ਤੇ ਨਾ ਪਹੁੰਚਾਂ ਜਾਂ ਜਾਮ ਇੱਥੇ ਚੌਂਕ ਦੇ ਵਿੱਚ ਲੱਗ ਜਾਵੇ, ਤਾਂ ਮੈਨੂੰ ਪੁਲਿਸ ਮੁਲਾਜ਼ਮ ਫੋਨ ਵੀ ਕਰ ਦਿੰਦੇ ਨੇ ਕਿ ਛੇਤੀ ਆ ਜਾ, ਇੱਥੇ ਜਾਮ ਲੱਗ ਚੁੱਕਿਆ ਹੈ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਯਾਦਵਿੰਦਰ ਸਿੰਘ ਨੂੰ ਬਹੁਤ ਮਾੜੇ ਬੋਲ ਵੀ ਬੋਲੇ ਜਾਂਦੇ ਨੇ ਜੋ ਇੱਥੋਂ ਰਾਹਗੀਰ ਲੰਘਦੇ ਨੇ, ਤੇ ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਯਾਦਵਿੰਦਰ ਸਿੰਘ ਨਾ ਤਾਂ ਇਸ duty ਕਰਨ ਦੇ ਪੈਸੇ ਲੈਂਦਾ ਹੈ, ਨਾ ਹੀ ਉਹ ਪੁਲਿਸ ਮੁਲਾਜ਼ਮ ਹੈ। ਪਰ ਤੁਸੀਂ ਸ਼ਰਧਾ ਦੇਖੋ, ਭਾਵਨਾ ਦੇਖੋ ਯਾਦਵਿੰਦਰ ਸਿੰਘ ਦੀ ਕਿ 5 ਸਾਲਾਂ ਤੋਂ ਲਗਾਤਾਰ ਇਸ ਚੌਂਕ ਦੇ ਵਿੱਚ ਖੜ੍ਹ ਕੇ ਟ੍ਰੈਫਿਕ ਕੰਟਰੋਲ ਕਰ ਰਿਹਾ, ਉਸ ਵੱਲੋਂ ਸੇਵਾ ਨਿਭਾਈਆਂ ਜਾ ਰਹੀਆਂ ਨੇ। ਤੁਹਾਨੂੰ ਇਹ ਇੰਟਰਵਿਊ ਕਿਵੇਂ ਦੀ ਲੱਗੀ, ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਇੰਟਰਵਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਦੇਖਦੇ ਰਹੋ pro punjab tv.
Punjab ਉਹ ਸੂਬਾ ਹੈ ਜਿੱਥੇ ਹਰ ਤਰ੍ਹਾਂ ਦਾ ਮੌਸਮ ਆਉਂਦਾ ਹੈ, ਜਿਸ ਕਾਰਨ ਪੰਜਾਬ ਦੇ ਲੋਕ ਮੌਸਮੀ ਬਦਲਾਵ ਦੇ ਚਲਦੇ ਵੱਖ-ਵੱਖ ਬਿਮਾਰੀਆਂ ਨਾਲ ਪੀੜਿਤ ਹੁੰਦੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਚੋਣਾਂ ਤੋਂ ਪਹਿਲਾਂ ਲੋਕਾਂ ਦਾ ਸਿਹਤ ਸਹੂਲਤਾਂ ਸੰਬੰਧੀ ਦਰਦ ਪੜ੍ਹ ਲਿਆ ਸੀ ਅਤੇ ਮੁਫਤ ਇਲਾਜ ਉਹਨਾਂ ਦੇ ਚੋਣ ਵਾਅਦਿਆਂ ਦੀ ਸੂਚੀ 'ਚ ਸਭ ਤੋਂ ਉੱਪਰ ਸੀ। ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦਾ ਅਸਰ ਹਰ ਇੱਕ ਸ਼ਹਿਰ, ਹਰ ਇੱਕ ਗਲੀ ਦੇਖਿਆ ਗਿਆ ਹੈ। ਪੰਜਾਬ ਵਾਸੀਆਂ ਨੇ ਗੱਲ ਕਰਦਿਆਂ ਦੱਸਿਆ ਕਿ ਅੱਜ ਆਮ ਆਦਮੀ ਕਲੀਨਿਕਾਂ ਦੇ ਚਲਦੇ ਕਿਵੇਂ ਉਹ ਹਰ ਇੱਕ ਟੈਸਟ ਮੁਫਤ 'ਚ ਕਰਵਾਉਣ ਦੇ ਯੋਗ ਹੋਏ ਹਨ।
ਜਦੋਂ ਦਾ ਆਮ ਆਦਮੀ ਕਲੀਨਿਕ ਖੁੱਲ੍ਹਾ, ਉਦੋਂ ਦਾ ਸਾਨੂੰ ਇੱਥੇ ਫ੍ਰੀ ਦਵਾਈ ਮਿਲਦੀ ਆ, ਫ੍ਰੀ ਟੈਸਟ ਹੁੰਦੇ ਆ। ਅਸੀਂ ਪ੍ਰਾਈਵੇਟ ਹੋਸਪਿਟਲਾਂ ਵਿੱਚ ਜਾ ਕੇ ਪੈਸੇ ਨਹੀਂ ਸਾਨੂੰ ਖਰਚਣੇ ਪੈਂਦੇ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਆਪਣੇ ਕਾਰਜਕਾਲ ਦੇ ਸ਼ੁਰੂਆਤੀ ਸਮੇਂ 'ਚ ਹੀ ਮੁਫਤ ਇਲਾਜ ਦਾ ਵਾਅਦਾ ਪੂਰਾ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਇੱਕ ਆਮ ਪਰਿਵਾਰ ਤੋਂ ਹਨ ਅਤੇ ਆਮ ਲੋਕਾਂ ਦੀਆਂ ਸਮੱਸਿਆਵਾਂ ਤੋਂ ਚੰਗੀ ਤਰ੍ਹਾਂ ਜਾਣੂ ਹਨ। ਸਰਕਾਰ ਦੇ ਇਸ ਕਦਮ ਤੋਂ ਪੰਜਾਬ ਵਾਸੀ ਬੇਹੱਦ ਖੁਸ਼ ਹਨ।
ਦਵਾਈਆਂ ਫ੍ਰੀ ਨੇ, ਟੈਸਟ ਫ੍ਰੀ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਸ਼ਹਿਰ ਵੀ ਨਹੀਂ ਜਾ ਸਕਦੇ ਇਲਾਜ ਕਰਾਉਣ, ਜੇ ਜਾ ਸਕਦੇ ਨੇ ਤਾਂ ਪੈਸੇ ਹੈ ਨਹੀਂ, ਇਲਾਜ ਮਹਿੰਗੇ ਹੋ ਗਏ ਪ੍ਰਾਈਵੇਟ। ਉਹਨਾਂ ਨੂੰ ਪਿੰਡ ਦੇ ਵਿੱਚੋਂ ਹੀ ਸਾਰੀਆਂ ਸਹੂਲਤਾਂ ਮਿਲਣਗੀਆਂ।
ਸਿਹਤ ਸਹੂਲਤਾਂ ਦੇ ਘੱਟ ਹੋਏ ਖਰਚੇ, ਆਮ ਆਦਮੀ ਕਲੀਨਿਕਾਂ ਦੇ ਥਾਂ-ਥਾਂ ਚਰਚੇ।